ਵੀਡੀਓ ਪਾਣੀ ਹੈ
ਮੈਂ ਨਾ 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 ਮੈਂ ਤੁਹਾਨੂੰ ਕਿਹਾ ਕੋਈ ਲੋੜ ਨਹੀਂ ਇਹਦੀ ਵੀਡੀਓ ਪਾਉਣ ਦੀ ਭਾਜੀ ਇਹ ਤੇ ਲੜਾਈ
ਇਹ ਵੀਡੀਓ ਸ਼ੁਰੂ ਹੈ ਇੱਧਰ।
ਮੇਰੇ ਕੋ ਮੇਰੇ ਕੋ ਮੇਰੇ ਕੋ 250 ਸੂਟ ਹੈ ਆ ਕੱਚ ਆ ਗਿਆ ਲੈ
ਹੈ ਫੇਰ ਪਾ ਦਿਓ। ਫੇਰ ਪਾ ਦਿਓ ਫੇਰ ਪਤਾ ਫੇਰ ਪਾ ਦਿਓ ਕਿਉਂਕਿ ਦੋ ਵਾਰ ਚ ਲੜਾਈ ਹੋ ਗਈ ਇਹਦੇ ਬੱਚੇ
ਸਾਗਰ ਲੱਗ ਗਿਆ।
ਬਹੁਤ ਸੋਹਣਾ ਸੂਟ।
ਪ੍ਰੋਪਰ ਹੈਂਡ ਦਾ ਕੰਮ ਨਲਕੀ ਦਾ ਕੰਮ ਸਾਗਰ
ਸਾਰਾ ਹੈਂਡ ਹੈ
ਸਾਰਾ ਹੀ ਹੱਥ ਰਖਾਂਗੇ
1090 ਦੇ ਹੈ
ਭਾਈ ਮੈਂ ਗਰੰਟੀ ਕਹਾਂਗਾ 1090 ਦਾ ਕੰਮ ਨਹੀਂ ਹੋ ਸਕਦਾ।
44 ਸਾਗਰ ਲੰਬਾਈ ਹੈ ਇਹ ਦੱਸ ਦਈਏ 45 ਬਣੇਗੀ ਲੜੀ ਇਨਰ ਚੈੱਕ ਕਰਾ ਦੇ ਇਹ ਵਿਦ ਇਨਰ ਕਪੜਾ ਆਂਦਾ ਜੇ ਔਰ 1090 ਚ ਇੱਕ
44 45 ਬਣ ਜਾਣੀ ਹੈ।
ਮੀਆਂ ਵਾਲੇ ਕੀ
ਗੱਲ ਸੁਣੋ ਧਿਆਨ ਨਾਲ। ਦੁਕਾਨ ਤੇ ਉਹੋ ਹੀ ਲੈਣ ਆਏ ਜਿਹੜਾ ਪੈਸੇ ਪਾ
ਪੈਸੇ ਪਾ ਕੇ ਆਏਗਾ।
ਪੈਸੇ ਪਾ ਕੇ ਆਵੇ
ਨਹੀਂ
ਐ ਨਾ ਸੋਚੋ 250 ਸੂਟ ਹੈ।
ਭੁੱਲ ਜਾਓ ਇਹ 250 ਥੋੜੇ ਨਾ ਸੋਚੋ ਮੈਨੂੰ ਪਤਾ ਨਾ ਪਿਛਲੀ ਵਾਰੀ ਕੀ ਹੋਇਆ ਇਹਦਾ।
ਪਹਿਲਾ ਕਲਰ ਤਾਂਬਾ ਦੂਜਾ ਕਲਰ ਆਏ ਹੋਏ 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 200 ਦਾ।
ਕਲਰ ਬੜੇ ਪਿਆਰੇ
ਰੈਡੀ ਜਿਹਨੂੰ 200 ਦਾ ਮਤਲਬ ਨਹੀਂ ਪਤਾ ਹੈਗਾ ਪਰਪਲ ਡਾਰਕ
ਨਹੀਂ ਨਹੀਂ ਭਾਈ ਦੋ ਤੁਹਾਡਾ ਸਾਰਿਆਂ ਨੂੰ ਪਤਾ।
ਉਹ ਭਰਾ ਪੰਜਾਬ ਤੋਂ ਬਾਹਰ ਥੋੜੀ ਪਤਾ ਇੰਗਲਿਸ਼ ਗ੍ਰੀਨ ਲਾਡੀ ਬਾਈ ਦਾ ਫੇਵਰੇਟ
ਲੱਡੂ ਪੀਲਾ।
1090 ਰੇਟ ਲੜੀ ਚੁੰਨੀ ਖੋਲ ਦੇ।
ਬਹੁਤ ਸੋਹਣਾ ਪੀਸ
ਲਾਈਨਿੰਗ ਲਾਈਨਿੰਗ ਨਾਲ ਅਟੈਚ ਹੈ ਦੁਪੱਟਾ ਜਾਲ ਹੈ। ਇੱਕ ਵਾਰੀ ਸਾਡੇ ਗਲਾ ਚੈੱਕ ਕਰਾ ਦੇ ਲੱਗ ਪ੍ਰੋਪਰ ਹੈਂਡ ਹੈ ਜੇ ਲੱਗਦਾ ਹੈਂਡ ਨਹੀਂ ਗੱਲ ਸ਼ੌਪ ਤੇ ਆ ਕੇ ਚੈੱਕ ਕਰ ਲਈ ਔਰ ਇੱਕ ਗੱਲ ਹੋਰ ਇਹ ਮਸ਼ੀਨਾਂ ਨਵੀਆਂ ਆਈਆਂ।
ਨਹੀਂ ਭਾਈ ਸਾਰਾ ਨਲਕੀ ਦਾ ਕੰਮ ਹੈਗਾ ਭਾਈ
ਸਾਰੇ ਸੱਚ ਦੱਸੀਏ।
ਹਾਂਜੀ ਹਾਂਜੀ।
ਇਹ ਮਸ਼ੀਨਾਂ ਨਵੀਆਂ ਆਈਆਂ ਤਦ ਇਸ ਰੇਟ ਚ ਵਾਰਾ ਖਾਂਦਾ ਵਾ 1090 ਪਿਓਰ ਵਿਸਕੋਸ ਔਰਗੈਂਜਾ ਪਹਿਲਾ ਡਿਜ਼ਾਈਨ ਚੱਲਿਆ ਘੜੀ ਵੇਖ ਕੇ 13 ਮਿੰਟ।
ਹਾਂ।
ਸਹੀ ਗੱਲ ਹੈ ਭਾਈ
15 ਮਿੰਟ ਚੱਲ ਗਏ ਹੋਣਗੇ ਤੇ ਪਹਿਲਾ ਡਿਜ਼ਾਈਨ ਮਿਲਿਆ ਕਿ ਇਹਨੂੰ?
ਹਾਂ।
ਨਾ ਨਾ ਜੀ ਸਾਨੂੰ ਤੇ ਵੇਚਣ ਵਾਸਤੇ ਨਹੀਂ ਮਿਲਿਆ ਜੀ।
ਨਹੀਂ ਨਹੀਂ ਮੈਨੂੰ ਦੁਕਾਨ ਤੇ ਨਹੀਂ ਆਇਆ
ਦੀਪੂ ਸੂਟ ਕਿੰਨੇ ਵੇਚਿਆ ਹੈ?
ਪਹਿਲਾਂ ਭਾਈ 26 90 19 90।
ਬਾਅਦ ਚ 1990 ਅੱਜ ਦਾ ਰੇਟ 1090 ਵਿਸਕੋਸ ਔਰਗੈਂਜਾ ਜਿਹਨੂੰ ਪ੍ਰੋਬਲਮ ਹੈਗੀ ਹੈ ਕਿ ਵਿਸਕੋਸ ਨਹੀਂ ਆ ਕੇ ਚੈੱਕ ਕਰ।
ਅੱਜ ਪੋਲੀ ਨੂੰ ਨਹੀਂ ਗਿਆ ਵਿਸਕੋਸ।
ਲੈਬ ਚੈੱਕ ਲੈਬ ਚ ਲੈਬ ਚ।
ਦੁਪੱਟਾ ਬਾਟਮ ਪਿਓਰ ਦੁਪੱਟਾ 100% ਪੰਜਾਬੀਆਂ ਵਾਲਾ ਪਿਓਰ ਦਾ ਫੋਰ ਸਾਈਡ ਚੁੰਨੀ।
ਪਿਓਰ ਦਾ pure pure
ਚਲੋ ਰੈਡੀ ਬਾਈ। 1090 ਚ ਨਾ ਜੇ ਤੁਹਾਨੂੰ ਸੂਟ ਚਾਹੀਦਾ ਨਾ ਤਾਂ ਪੈਸੇ ਪਾ ਦਿਓ ਜਾਂ ਭੁੱਲ ਜਾਓ ਰੈਡੀ ਬਾਈ ਦੂਜਾ ਕਲਰ ਹਾਏ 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 ਜੇ ਤੁਹਾਡੀ ਮਦਰ ਇਨ ਲਾ ਨੂੰ ਤੁਸੀਂ ਤੁਹਾਡੇ ਘਰ ਅਗਰ ਮੈਰਿਜ ਹੈ 9 18 27 ਘੇਰਾ ਅਗਰ ਤੁਹਾਡੇ ਘਰ ਮੈਰਿਜ ਹੈ ਤੁਸੀਂ ਨੋਗੇ ਲਾਣੇ ਲੈ ਕੇ ਰੱਖ ਲਓ।
ਕਲਰ ਚੈੱਕ ਕਰਿਓ। ਕਲਰ ਚੈੱਕ ਕਰੋ ਭਾਜੀ। 27 27 27
ਚਾਚਾ 1090
ਕਲਰ ਚੈੱਕ ਕਰਿਓ ਕਿੱਧਰੋਂ ਨਾ ਲੱਭੇ। ਇਹੋ ਜਿਹੀ ਚੀਜ਼
ਇੰਗਲਿਸ਼ ਬਾਵਾ। ਇਹ ਸੂਟ ਪਤਾ ਮੈਂ ਕਿੰਨਾ ਸੇ ਲਿਆਂਦਾ? ਜਿਹੜੇ ਮੇਰੇ ਸ਼ਕੀਨ ਸੋਬਰ ਕਸਟਮਰ ਨੇ ਬਾਬਾ। ਲਾਡੀ ਬਈ ਰੰਗ ਲੱਡੂ ਤੇ ਲੈਣਾ ਕਹਿ ਦੇਣਾ ਇਹ ਵਾਲਾ ਕਲਰ ਪਿਛਲੇ ਲਾਟ 'ਚ ਵੀ ਘੱਟ ਸੀ ਹੁਣ ਵੀ ਘੱਟ ਹੈ।
ਨਹੀਂ ਨਹੀਂ ਇਹਨੂੰ ਨਹੀਂ ਕਹਿਣਾ ਭਾਜੀ।
ਇਹ ਰੰਗ ਘੱਟ ਹੋਣ ਕਰਕੇ ਹੀ ਮਾਲ ਡਿਸਕਾਊਂਟ 'ਚ ਹੈ।
ਸਹੀ ਗੱਲ
ਹਾਏ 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 ਹਾਏ
ਅੱਠ ਕਲਰਾਂ ਦਾ ਸੈੱਟ ਸੀ ਨਾ।
ਇੱਕ ਦਾ 90 ਲੜੀ ਵਿਛਾੜੂ ਦੋ ਹੋ ਵਾਓ ਵੈਰੀ ਨਾਈਸ ਖਾਸ ਸੂਟ ਹੈ ਡਿਜ਼ਾਈਨ ਪਫ ਦੇ ਕਾਰੀਗਰ ਨੇ ਬਣਾ ਕੇ ਭੇਜਿਆ ਸੀ ਪਟਿਆਲੇ ਵਾਲੇ ਕਾਰੀਗਰ ਨੇ 6500 ਰੁਪਏ ਦਾ ਸੂਟ ਸਾਡੇ ਠੀਕ ਹੈ?
ਸਹੀ ਗੱਲ ਹੈ ਜੀ ਸਹੀ ਗੱਲ।
ਉਹੋ ਹੀ ਸੂਟ ਸਾਡੇ ਲੁਧਿਆਣੇ ਦੇ ਏਸੀ ਮਾਰਕੀਟ ਦੇ ਕਾਰੀਗਰ ਨੇ ਬਣਾ ਕੇ ਭੇਜਤਾ ਤੋਬਾ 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 ਰੇਟ ਇਹੋ ਜਿਹਾ ਕੱਢਿਆ ਹੈ। ਇਹ ਕਢਾਈ ਚੈੱਕ ਕਰਾ ਸਾਗਰ ਬਾਦਸ਼ਾਹ ਦਾਣਾ ਚੈੱਕ ਕਰਾ। ਜਿਹੜੀ ਬਾਂਹ ਚੈੱਕ ਕਰਾ।
ਬਾਵਾ ਬਾਵਾ
ਬਨਾਰਸੀ ਪੈਚ।
ਕਾਂਜੀਵਰਮ ਦੀ ਬਾਟਮ ਪਿਓਰ 100% ਵਿਸਕੋਸ ਕਾਂਜੀਵਰਮ ਦੀ ਬਾਟਮ ਰੈਡੀ ਵੀ ਚੁੰਨੀ ਚੈੱਕ ਕਰਨਾ।
ਇਹ ਕਰੋ
ਪਿਓਰ ਵਿਸਕੋਸ ਔਰਗੈਂਜਾ ਜਿਹੜਾ ਕਪੜਾ ਸ਼ਰਟ ਦਾ ਉਹੀ ਕਪੜਾ ਦੁਪੱਟੇ ਦਾ 100% ਵਿਸਕੋਸ ਔਰਗੈਂਜਾ ਮਤਲਬ ਇਹ 750 ਦਾ ਸ਼ਰਟ ਦੇ ਇਹ 4-500 ਦੀ ਬਾਟਮ ਜੇ 1200 ਦਾ ਕਪੜਾ ਹੋ ਗਿਆ ਸਾਗਰ ਬਾਦਸ਼ਾਹ ਪੈਚ ਚੈੱਕ ਕਰਾ ਦੇ। ਦੁਪੱਟਾ ਚਲੋ ਰੇਟ ਉੱਪਰ ਮੈਂਸ਼ਨ ਹੋਏਗਾ ਕਾਰੀਗਰ ਨਾਲ ਗੱਲ ਕਰਨੀ ਹੈ।
ਬਨਾਰਸੀ ਪੈਚ ਹੈ ਕਸਟਮਰ ਨੂੰ ਪਤਾ।
ਦੂਜਾ ਕਲਰ ਇੰਗਲਿਸ਼ ਬਾਵਾ। ਓਏ ਹੋਏ ਹੋਏ। ਤੀਜਾ ਕਲਰ ਇੰਗਲਿਸ਼ ਮੋਰਪੰਖੀ ਚੌਥਾ ਕਲਰ ਪਿਆਜੀ। ਬਾਟਮ ਦੀ ਕੁਆਲਿਟੀ ਸੌਫਟ ਹੈ। ਚੁੱਭੇਗੀ ਬਿਲਕੁਲ ਨਹੀਂ। ਸ਼ਰਟ ਵਿਸਕੋਸ ਔਰਗੈਂਜਾ ਜਦੋਂ ਅਸੀਂ ਵਿਸਕੋਸ ਵਰਡ ਬੋਲਾਂਗੇ ਮਤਲਬ ਵਧੀਆ ਕੁਆਲਿਟੀ ਦਾ ਸਮਝਾਓ ਬੜਾ ਹੈ ਦੂਰੋਂ ਖੋਲ ਕੇ ਖਾ ਲੰਬਾਈ 46 ਹੋਏਗੀ ਸਾਗਰ 44 ਹੋਏਗੀ
ਸਹੀ ਗੱਲ
ਹਾਂਜੀ 44 45 46 ਬਣ ਜਾਣੀ।
ਓਏ ਹੋਏ ਜੱਚਿਆ ਕਿੰਨਾ ਹੋਈ ਯਾਰ ਗੁੱਡੀਆਂ
ਬਹੁਤ ਜ਼ਿਆਦਾ ਜੱਚ
ਕਲਰ ਚੈੱਕ ਕਰੋ ਉਧਰ ਉਧਰ ਚੈੱਕ ਕਰੋ ਸਾਹਮਣੇ। ਮੋਬਾਈਲ ਜੋ ਕਿੰਨਾ ਵਧੀਆ ਲੱਗਣ ਡਿਆ
ਇਹ ਕਲਰ ਇਹ ਸਾਗਰ ਕਿੱਡਾ ਸੋਹਣਾ।
ਬਹੁਤ ਜ਼ਿਆਦਾ ਸੋਹਣਾ।
ਕਲਰ ਮੈਂ ਵਿਖਾ ਦਿੰਦਾ। ਆਹਾ ਹਾ ਹਾ ਇਹ ਕਲਰ ਹੈਗੇ ਸਮਝੋ ਕਿ ਅਪਰ ਹਾਇਰ ਟੇਸਟ ਅੱਜ ਕੱਲ ਦੀ ਕੁੜੀਆਂ ਦੇ।
ਕਲਰ ਬਹੁਤ ਵਧੀਆ ਜੀ
ਗਰਲਸ ਦਾ ਟੇਸਟ ਹੈ। ਅੱਛਾ ਇਹ ਸੂਟ ਹੈਂਡ ਵਾਸ਼ ਨਾ ਕਰਨਾ ਬਾਟਮ ਪਟਿਆਲਾ ਬਣੇਗੀ ਵੈਸੇ ਪੈਂਟ ਸਵਾਓ ਸ਼ਰਾਰਾ ਸਵਾਓ ਕਰਾ ਲਓ। ਸ਼ਰਟ ਦਾ ਦੁਪੱਟੇ ਦਾ ਕਲਰ
ਬਿਲਕੁਲ ਸੋਹਣਾ।
ਇਹ ਦੁਪੱਟਾ ਕਿਸੇ ਪੇਜ ਤੇ ਮਿਲ ਜਾਏਗਾ ਸੂਟ ਫ੍ਰੀ
ਗੱਲ ਭਾਜੀ ਐਡਾ ਵੱਡਾ ਚੈਲੰਜ ਓਏ ਹੋਏ
ਇਹ ਗੋਆ ਚੈਲੰਜ ਹੈਗਾ ਹੀ ਨਾ। ਜੇ ਕੋਈ ਕਾਰੀਗਰ ਬਣਾ ਲੇਗਾ ਫਿਰ ਵੀ ਸੂਟ ਫ੍ਰੀ ਜੇ ਕਿਸੇ ਦੁਕਾਨਦਾਰ ਕੋ ਬਣ ਗਿਆ ਫਿਰ ਵੀ ਸੂਟ ਫ੍ਰੀ ਜਿਹੜੇ ਪਰੇ
ਭਾਜੀ
ਨਹੀਂ ਬੰਨਾ ਲਾਡੀ ਭਾਈ ਨਹੀਂ ਬੰਨਾ।
ਆ ਬੰਨਾ ਹੀ ਨਹੀਂ।
ਅੱਛਾ ਲੈ।
ਪਿਓਰ ਔਰਗੈਂਜਾ ਦਾ ਸੂਟ ਹੈ।
ਭਾਜੀ ਐਡਾ ਵੱਡਾ ਚੈਲੰਜ ਹੈ ਬੜਾ ਸੋਚ ਸਮਝ ਕੇ ਕੀਤਾ ਜਾਂਦਾ।
ਔਰਗੈਂਜਾ ਦਾ ਕਪੜਾ।
ਵਾਕਈ ਚੈਲੰਜ ਸੋਚ ਸਮਝ ਕੇ ਕੀਤਾ
ਬੜੇ ਬੜੇ ਪੇਜ ਚੱਲਦੇ ਨੇ ਬੜੇ- ਸਹੀ ਗੱਲ ਹੈ, ਬੜਾ ਸੋਚ ਸਮਝ ਕੇ।
ਸ਼ਾਂਤੀ। ਔਰਗੈਂਜਾ ਦਾ ਸੂਟ ਹੈ। ਪਫ ਆਰੀ ਮਿਕਸ ਪੇਂਟ ਮਿਕਸ ਬਾਜੂ ਨਾਲ ਸਲਵਾਰ ਸਿਲਕ ਦੀ ਨਾਲ। ਠੀਕ ਹੈ ਜੀ। ਲਾਡੀ ਸੂਟ ਦੂਰੋਂ ਖੋਲ ਮੈਂ ਰੇਟ ਸੂਟ ਦਾ ਜੇ 1550 ਲਾਡੀ ਭਾਈ ਨਾਲ ਮੈਂ ਰੇਟ ਦੀ ਵੀ ਗੱਲ ਕਰਨੀ ਨਾ।
ਭਾਜੀ ਹਾਂ ਸਹੀ ਗੱਲ ਹੈ।
1550 ਦੀ ਲਿਆ ਕੇ ਦਿਖਾਓ। ਸਾਗਰ 4000 ਦਾ ਮੈਂ ਹੀ ਬਣਾ ਲਾਂਗਾ। 5000 ਦਾ ਮੈਂ ਹੀ ਬਣਾ ਲਾਂਗਾ।
ਉਹਦੇ ਰੇਟ ਦੇ ਉੱਤੇ ਰੇਟ ਵੀ ਕਰਨਾ ਨਾ
ਜਿਹੜਾ ਕਲਰ ਕਹੋਗੇ ਆਈਸਕ੍ਰੀਮ ਸ਼ੇਡਾਂ 'ਚ ਬਣਾ ਕੇ ਦਵਾਂਗਾ। ਅਗਲਾ ਚੈਲੰਜ ਲਾਡੀ।
ਸਹੀ ਗੱਲ ਹੈ ਜੀ।
ਰੇਟ 1550 ਔਰਗੈਂਜਾ ਦਾ ਕਪੜਾ ਲਾ ਕੇ ਔਰਗੈਂਜਾ ਦੁਪੱਟਾ ਪੰਜਾਬੀਆਂ ਦੀ ਸਿਲਕ ਦੀ ਸਲਵਾਰ।
ਸਿਲਕ ਦੀ ਸਲਵਾਰ ਜੇ ਫਿਰ ਨਾਲ। ਦੂਜੀ ਨਹੀਂ ਲਾਣੀ ਸਿਲਕ ਦੀ ਲਾਣੀ ਹੈ ਇਸ ਰੇਂਜ ਦੇ ਵਿੱਚ।
ਤੇ ਸਾਰੀ ਆਰੀ ਦਾ ਕੰਮ ਹੋਇਆ।
ਕਲਰ ਹੈਗਾ ਜੇ ਕਸਾਟਾ ਕੁਲਫੀ ਦੀ ਬਾਵਾ ਸ਼ੇਡ ਇਹ ਵੀ ਚੈੱਕ ਕਰਾ ਦੇ ਭਰਾ। ਕਸਾਟਾ ਕੁਲਫੀ ਦੀ ਬਾਵਾ ਸ਼ੇਡ ਤੇ ਇੱਕ ਗੱਲ ਹੋਰ ਦੁਪੱਟੇ ਦਾ ਦੁਪੱਟਾ ਹੈਗਾ ਜੇ ਪੂਰਾ 260 ਪੰਜਾਬੀਆਂ ਦਾ। ਠੀਕ ਹੈ ਸਾਗਰ ਬਾਦਸ਼ਾਹ
ਖੁੱਲਾ ਖੁੱਲਾ ਡੁੱਲਾ।
ਬਿਲਕੁਲ ਸਹੀ ਗੱਲ ਹੈ ਜੀ।
ਓਪਨ ਚੈਲੰਜ ਲਿਆ ਕੇ ਦਿਖਾਓ। ਪਹਿਲਾਂ ਇੱਕ ਡਿਜ਼ਾਈਨ ਸੇਮ ਆਇਆ ਸੀ 2450 ਚ ਉਸੇ ਡਿਜ਼ਾਈਨ ਦਾ ਥੋੜਾ ਜਿਹਾ ਸਾਗਰ ਹਲਕਾ ਵਰਜਨ ਆਇਆ ਨਾ।
ਹਾਂਜੀ ਹਾਂਜੀ।
ਹਲਕੀ ਕਢਾਈ ਹਲਕੀ ਹੋਈ ਸਗੋਂ ਜ਼ਿਆਦਾ ਸੋਹਣੀ ਹੋ ਗਈ ਲਾਡੀ ਭਾਈ।
ਥੋੜਾ ਹੂੰ ਭਾਜੀ ਵਾਕਈ ਜੱਜ ਗਿਆ ਕੰਮ।
ਮੈਂ ਕਹਿੰਦਾ ਬਰੀਕ ਹੋਇਆ ਜ਼ਿਆਦਾ ਸੋਹਣਾ ਲੱਗਦਾ ਪਿਆ ਏ।
ਬਹੁਤ ਬਰੀਕਾ ਹਾਂ।
ਫੋਰ ਸਾਈਡ ਦੁਪੱਟਾ ਜੇ ਬਿਲਕੁਲ ਨਿਊ ਕਪੜਾ ਜੇ ਗਲਾਸ ਟਿਸ਼ੂ ਮਾਰਕੀਟ 'ਚ ਕਪੜਾ ਨਵਾਂ ਹੈ ਇਹਨੂੰ ਸਾਡੇ ਸੂਟ ਵਾਲੀ ਖੋਲਣਾ ਰੇਟ ਸੂਟ ਦਾ ਕੱਢਿਆ 2090 ਹੈਂਡ ਵਾਸ਼ ਕਰਨ ਦੀ ਗਲਤੀ ਨਾ ਕਰਨਾ ਸਾਗਰ ਪੀਸ ਕੈਸਾ ਰੈਡੀ
ਨਵਾਂ ਨਵਾਂ ਆਰਟੀਕਲ ਹੈ
ਲਾਡੀ ਭਾਈ ਮੈਂ ਕਹਿੰਦਾ ਓਕੇ ਰਿਪੋਰਟ ਕੁਆਲਿਟੀ ਦੇ ਪੀਸ।
ਦੂਰੋਂ ਖੋਲਣ ਦੀ ਵਿਦ ਇਨਰ ਚਲੋ।
ਇਨਰ ਨਾਲ ਜੇ 2090 ਰੇਟ ਜੇ ਕਲਰ ਇੰਨੇ ਸੋਹਣੇ ਜੇ ਇਹ ਸੂਟ ਹਰ ਇੱਕ ਨੂੰ ਸਮਝ ਨਹੀਂ ਆਣਾ ਲੜੀ ਨਹੀਂ ਸਮਝ ਆਣਾ ਇਹ ਉਹਨਾਂ ਦਾ ਟੇਸਟ ਹੈਗਾ ਜਿਨ੍ਹਾਂ ਨੂੰ ਸੋਬਰ ਹੀ ਚਾਹੀਦੀ।
ਭਾਜੀ ਨਹੀਂ ਵਾਕਈ ਮੇਰੇ ਨਹੀਂ ਸਮਝ ਆਉਂਦੇ ਹਾਲੇ ਤੱਕ
ਪਰ ਪਹਿਲੇ ਵਾਰੀ ਇਹ ਜਦੋਂ ਡਿਜ਼ਾਈਨ ਆਇਆ ਸੀ
ਤਿੰਨ ਮਿੰਟ।
ਸਹੀ ਗੱਲ ਸਹੀ ਗੱਲ
ਤਿੰਨ ਮਿੰਟ ਤਿੰਨ। ਕਲਰ ਕਿੰਨਾ ਪਿਆਰਾ ਸਾਗਰ ਕਲਰ
ਨਹੀਂ 5 6 ਮਿੰਟ ਚੱਲੀ ਸੀ ਵੀਡੀਓ
ਕਲਰ ਬੜੇ ਪਿਆਰੇ
ਕਿੰਨਾ ਪਿਆਰਾ ਇਹ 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 ਡਾਰਕ ਪਰਪਲ ਨੀਚੇਗਾ ਬੜਾ
ਕਲਰ ਹੀ ਬੜੇ ਸੋਹਣੇ ਆ।
ਅੱਛਾ ਮੈਂ ਕਹਿੰਦਾ ਇਹੋ ਜਿਹੇ ਕਲਰ ਅਲਮਾਰੀਆਂ ਚੋਂ ਨਹੀਂ ਇਹ ਨਿਕਲਣੇ।
ਪਿਆਰਾ ਨਹੀਂ ਇਹ ਨਹੀਂ ਅਲਮਾਰੀ ਚੋਂ ਨਿਕਲਣਾ।
ਕੋਈ ਵੀ ਨਹੀਂ ਇਹ ਵੀ ਨਹੀਂ ਨਿਕਲਣਾ ਇਹ ਵੀ ਨਹੀਂ ਨਿਕਲਣਾ।
ਇਹ ਨਹੀਂ ਨਿਕਲਣੇ
ਇਹ ਵੀ ਸ਼ੇਡ ਬੜੀ ਵੱਖਰੀ।
ਨਹੀਂ ਨਹੀਂ ਅੱਛਾ ਇੱਕ ਗੱਲ ਹੋਰ 2090 ਰੇਟ ਲੜੀ ਚੁੰਨੀ ਖੋਲ। ਮੈਂ ਤੁਹਾਨੂੰ ਇਸ ਸੂਟ ਦੀ ਖਾਸੀਅਤ ਦੱਸਣਾ ਖਾਸੀਅਤ ਕੀ ਤੁਹਾਨੂੰ ਖਾਸੀਅਤ ਕੋਈ ਨਹੀਂ ਸਮਝਾਏਗਾ ਮੈਂ ਸਮਝਾਉਂਦਾ 9 18 27 28 ਇੰਚ ਘੇਰਾ 48 ਇੰਚ ਲੰਬਾਈ
ਤਾਈ ਲੰਬਾਈ ਦੀ ਕੋਈ ਟੈਨਸ਼ਨ ਹੀ ਨਹੀਂ
48 49 ਵੀ ਬਣ ਜਾਣੀ।
ਜੇ ਤੁਸੀਂ ਇਹਨੂੰ ਹੋਰ ਸਿਆਣਾ ਵਾਲਾ ਵਰਜਨ ਬਣਾਉਣਾ ਸਿਆਣੇ ਮਤਲਬ ਕਿ ਦਿਮਾਗੀ ਵਰਜਨ ਸੂਟ ਸਵਾਓ ਸ਼ਾਰਟ 4 ਮੀਟਰ ਦਾ ਬਣਾਓ ਨੀਚੇ ਲਹਿੰਗਾ ਅਗਰ
ਲਹਿੰਗਾ।
ਓਹ ਹੋ
4 ਮੀਟਰ ਦਾ ਬਣਾਓ ਲਹਿੰਗਾ ਸ਼ਰਟ ਸਵਾਓ ਪਤਾ ਕਿੱਡੀ ਕੁ?
ਸ਼ੋਰਟ ਸ਼ੋਰਟ
ਸ਼ਾਰਟ ਤੇ ਡਿਜ਼ਾਈਨ ਸਵਾਓ ਵੱਖਰੇ ਸਟਾਈਲ ਦਾ ਤੇ ਚੁੰਨੀ ਆ ਹਾਂ ਜੇ ਤੁਹਾਨੂੰ ਸੂਟ ਆਨਲਾਈਨ ਆਰਡਰ ਕਰ ਦੋਗੇ ਤੇ ਮਿਲੇਗਾ ਬਾਕੀ ਦੁਕਾਨ ਜੋਗਾ ਨਹੀਂ ਜੇ ਬਚਣਾ। ਮੈਂ ਲਖਨਊ ਦਾ ਡਿਜ਼ਾਈਨ 14500 ਵਾਲਾ ਆਪਣੀ ਮਸ਼ੀਨਾਂ ਤੇ ਬਣਾਇਆ। ਤਾਂ ਅਗਰ ਕਹਿ ਦਈਏ ਆਪਣੀ ਮਸ਼ੀਨਾਂ ਮੈਂ ਡਰ ਥੋੜੀ ਮਾਰੇਗਾ ਰੇਟ
ਭਈਆ ਬਣਾਇਆ ਤਾਂ ਬਣਾਇਆ
ਬਣਾਇਆ
1550 ਰੁਪਈਏ ਸ਼ਿਮਰ ਦਾ ਕੱਪੜਾ ਲਾ ਕੇ ਬਾਟਮ ਮਸਲੀਨ ਦੀ ਕਿਉਂ ਲਾਈ ਇਹ ਵੀ ਸੁਣੋ। ਕੁੜੀਆਂ ਕਹਿੰਦੀਆਂ ਬਾਟਮ ਸ਼ਿਮਰ ਦੀ ਚੁੱਭਦੀ ਹੈ ਸ਼ਰਟ- ਇਹਨੂੰ ਲਾਈਨਿੰਗ ਲੱਗ ਜਾਏਗੀ ਇਹਨੂੰ ਲਾਈਨਿੰਗ ਤੋਂ ਬਿਨਾਂ ਬਣਾਓ।
ਬਿਨਾਂ ਲਾਈਨਿੰਗ ਤੋਂ ਬਾਟਮ ਬਣੇਗੀ।
ਅਸੀਂ ਦੁਪੱਟਾ ਕਿੱਦਾਂ ਸੋਹਣਾ ਜੀ ਦੁਪੱਟੇ ਦਾ ਕੱਪੜਾ ਕਿੱਡਾ ਵਧੀਆ ਸਾਗਰ ਕਿੰਨਾ ਹੈ ਉਹ ਦੁਪੱਟੇ ਦਾ ਬਾਹਰ ਵੇਖ 48 ਇੰਚ ਪਣਾ
ਉਹ ਤੁਹਾਡਾ ਭਲਾ ਹੋ ਜੇ।
ਪੰਜਾਬੀਆਂ ਵਾਲਾ ਦੁਪੱਟਾ।
ਜਿਹੜੀਆਂ ਕਹਿੰਦੀਆਂ ਨਾ ਚੁੰਨੀ ਭਈਆ ਢਾਈ ਨਹੀਂ ਨਿਕਲਦੀ ਆਜੋ ਚੈੱਕ ਕਰੋ ਚੁੰਨੀ ਕਿੰਨੀ ਹੈਗੀ ਹੈ ਰੇਟ 1550 ਸਾਡੀ ਇਧਰ ਆ।
ਓਏ ਹੋਏ
ਪਰ ਇੱਕ ਗੱਲ ਸੁਣੋ ਧਿਆਨ ਨਾਲ ਇੱਕ ਰੰਗ ਦੇ ਸੂਟ ਸਿਰਫ ਚੌਵੀ ਚੌਵੀ ਬਣਾਈ ਦੇ। ਅਸੀਂ ਢੇਰ ਨਹੀਂ ਬਣਾਇਆ। ਸਾਗਰ ਚੌਵੀ ਚੌਵੀ ਸੂਟ ਕੁਝ ਕਹਿੰਦੇ?
ਭਾਜੀ ਭਾਜੀ
ਭਈਆ ਚਵੀ ਚਵੀ।
ਚੌਵੀ ਤੁਸੀਂ ਮੈਂ ਕਹਿੰਦਾ ਵੀਡੀਓ ਪਾਓ 15 ਮਿੰਟਾਂ ਬਾਅਦ ਚੈੱਕ ਕਰਿਓ।
124 24
ਆਹ ਵੇਖੋ ਇੱਥੇ ਆਹ ਡਿਜ਼ਾਈਨਿੰਗ ਬਣਨੀ ਭਾਜੀ ਇੱਥੇ। ਓਏ ਹੋਏ ਹੋਏ
ਆਜ ਸੈਂਟਰ 'ਚ ਜਿਹਨੇ ਕੱਟ ਰੱਖਣਾ ਕੱਟ ਰੱਖ ਲੈਣਾ।
ਕੱਟ ਹਾਂ।
ਅੱਛਾ ਬਾਜੂ ਦੋਨੋਂ ਲਾਈਟ ਤੇ ਆਏਗੀਆਂ ਪੈਂਟ ਵਰਕ ਜੇ ਕੁਆਲਿਟੀ ਏ ਗ੍ਰੇਡ ਜੇ।
ਹਾਂਜੀ।
ਸਾਗਰ ਸੂਟ ਕਿੱਡਾ ਸੋਹਣਾ ਯਾਰ। ਐ ਸਾਗਰ
ਬਹੁਤ ਜ਼ਿਆਦਾ ਸੋਹਣਾ ਭਈਆ ਬਹੁਤ ਜ਼ਿਆਦਾ ਸੋਹਣਾ।
ਭਾਈ ਰੇਟ ਮੁਤਾਬਕ ਸੂਟ ਬਹੁਤ ਵਧੀਆ।
ਸਾਢੇ 1500 ਦੇ ਸਾਗਰ ਲੈਸਾਂ ਨਹੀਂ ਲਾਈਆਂ ਜਿਹੜੀ ਤੁਸੀਂ
ਸਹੀ ਗੱਲ ਹੈ।
ਲਾਡੀ ਭਾਈ ਕੱਪੜੇ ਦਾ ਰੇਟ ਨਹੀਂ ਪੂਰਾ ਹੁੰਦਾ ਸਾਡੇ 1500।
ਮੈਂ ਭਾਈ ਤੁਹਾਡੀ ਕਹਿਣਾ ਪਰ ਰੇਟ ਮੁਤਾਬਕ ਹਾਂ।
ਸਾਡੇ ਰੇਟ ਹੁੰਦੇ ਥੋੜੇ ਸਮਝਣਾ ਕਿਤੋਂ ਮਿਲਣਾ ਨਹੀਂ ਕਿਤੇ ਜਾਣ ਦੀ ਲੋੜ ਨਹੀਂ ਮੇਰੇ ਕੋਲ ਸ਼ਾਪਿੰਗ ਕਰਨ ਸੀ 9:30 ਵਜੇ ਆਓ।
ਵੇ ਮੈਂ ਤੇਰੇ ਤੋਂ ਵੱਧ ਸੋਹਣਾ ਕੋਈ ਵੀ ਵੇਖਿਆ ਨਾ। ਸੂਰਜ ਤੱਤਾ ਤੇ ਚੰਨ ਦਾਗੀ ਤਾਰੇ ਪੱਥਰ ਨੇ। ਕੋਈ ਮੁੱਲ ਨਹੀਂ ਸੀ ਥਾਂ ਥਾਂ ਰੁਲਦੇ ਫਿਰਦੇ ਸੀ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਲੋਹਾ ਪਾਰ ਲਾ ਦਿੱਤਾ ਇੱਕ ਚੰਦਨ ਦੀ ਲੱਕੜ ਨੇ। ਬਾਂਹ ਤੇ ਲਿਖਿਆ ਨਾਲੇ ਵੇਖਾਂ ਨਾਲ।
ਚੁੰਮਾ ਮੈਂ ਮੇਰੀ ਸੁਰਤ ਭੁਲਾਤੀ ਤੇਰੇ ਨਾਂ ਦੇ ਅੱਖਰ ਨੇ।
ਇਸ ਤਰ੍ਹਾਂ ਦੀ ਸੂਟ ਹੈ 15 ਜੂਨ ਨੂੰ ਇਹ ਸੂਟ ਪਾਇਆ ਸੀ ਪੇਜ ਤੇ। ਔਰ 15 ਜੂਨ ਤੋਂ ਬਾਅਦ ਅੱਜ ਸੂਟ ਆਇਆ ਹੈ ਔਰ 15 ਜੂਨ ਤੋਂ ਹੀ ਪਾਰਟੀ ਦੇ ਮਗਰ ਪਏ ਹਾਂ ਮਾਲ ਲਿਆ ਦੇ ਮਾਲ ਲਿਆ ਦੇ ਮਾਲ ਲਿਆ ਦੇ ਮਾਲ।
ਵਾਕਈ ਸਹੀ ਗੱਲ ਆ।
ਸੱਭਿਆ ਸਾਂਚੀ ਦਾ ਸੂਟ ਸੱਭਿਆ ਸਾਂਚੀ ਦਾ ਕਨਸੈਪਟ ਪਹਿਲੋਂ ਸੂਟ ਦਾ ਰੇਟ ਸੀਗਾ I think 1990
ਹਾਂ।
1990 ਹੁਣ ਵੀ ਤਰਲਿਆਂ ਨਾਲ ਮਾਲ ਆਇਆ ਲਾਡੀ ਭਾਈ।
ਸਹੀ ਪਤਾ ਮੈਨੂੰ ਭਾਜੀ
ਅੱਜ ਵੀ ਤਰਲੇ ਵਾਲਾ ਮਾਲ ਆਇਆ ਰੇਟ ਕੱਢਿਆ ਸੂਟ ਦਾ 1790 ਸਾਰੇ ਚੈੱਕ ਕਰਾ ਦੇ। ਇਹ ਸਾਰਾ ਸੱਭਿਆ ਸਾਂਚੀ ਦਾ ਕਨਸੈਪਟ ਹੈ।
ਸੱਭਿਆ ਸਾਂਚੀ।
ਇਹ ਸਾਰਾ ਵੈਲਵਟ ਦਾ ਪੈਚ ਹੈ ਇਹ ਵੈਲਵਟ ਹੈ ਵੈਲਵਟ ਹੈ ਵੈਲਵਟ ਹੈ ਰੈਡੀ ਸ਼ੰਟੂਨ ਦੀ ਬਾਟਮ ਹੈ।
ਫਿਗਰ ਵੀ ਹੈ ਸਾਰੀ ਆਂਦੀ ਉਹਨਾਂ ਦੀ ਵੈਲਵਟ ਵੈਲਵਟ
100% ਵਿਸਕੋਸ ਔਰਗੈਂਜਾ ਦਾ ਦੁਪੱਟਾ।
ਪ੍ਰਿੰਟਿੰਗ ਵੀ ਵੈਲਵਟ ਦੀ ਹੈ ਸਾਰੀ।
ਓਏ ਇਹ ਭਾਈ ਸੱਭਿਆ ਸਾਚੀ ਦਾ ਆਰਟੀਕਲ ਹੀ ਕੋਈ ਅਲੱਗ ਜਿਹਾ।
ਦੁਪੱਟਾ ਵੀ ਸੱਭਿਆ ਸਾਂਚੀ ਤੇ ਜੇ ਕਿਸੇ ਨੂੰ ਸੂਟ ਮਹਿੰਗਾ ਲੱਗੇਗਾ ਨਾ ਲੈਣਾ।
ਭਾਜੀ।
1790 ਰੇਟ ਸ਼ਿਮਰ ਟੂ ਸ਼ਿਮ ਅੱਗੇ ਔਰਗੈਂਜਾ ਸੀ ਨਾ ਸਰ?
ਹਾਂਜੀ ਅੱਗੇ ਔਰਗੈਂਜਾ ਦੇ
ਇਹ ਹੁਣ ਸ਼ਿਮਰ ਤੇ ਆਇਆ ਪਿਓਰ ਸ਼ੰਟੂਨ ਦੀ ਬਾਟਮ ਪੂਰਾ ਫਰੰਟ
ਬੈਕ ਭਾਜੀ ਇੱਧਰ ਜਾ
ਇੱਕ ਵੀ ਸਾਕੇ ਡੀਪਲੀ ਚੈੱਕ
ਸਾਰਾ ਸੀਕੁਐਂਸ ਵਰਕ ਹੈ ਲੈਦਰ ਵਰਕ ਹੈ ਲੈਦਰ ਦੀ ਪੈਚ ਹੈ ਬਹੁਤ ਸੋਹਣਾ ਪੀਸ ਹੈ
ਹਾਂਜੀ
ਕੁਝ ਬੋਲੀਏ।
ਨੈਕ ਦੇ ਬਟਨ ਸਟਾਈਲਿਸ਼ ਜਿਹੇ ਲੱਗੇ ਹੋਏ
ਇਹ ਨਹੀਂ ਸੱਭਿਆ ਸਾਚੀ ਦਾ ਤੇ ਬੋਲਣ ਦਾ ਤੇ
ਡਿਮਾਂਡਿੰਗ ਆਰਟੀਕਲ ਇਸ ਸਾਲ ਦੇ ਓਏ ਹੋਏ ਹੋਏ ਹੋਏ। ਮੈਂ ਕਹਿੰਦਾ ਨਹੀਂ ਬੋਲਣ ਦੀ ਲੋੜ ਹੈਗੀ ਕੁੜੀਆਂ ਦੇ ਅੱਗੇ ਸੂਟ ਖੋਲੋ। ਜਿਹਦੇ ਜਿਹਦੇ ਘਰ ਪਾਰਟੀ ਵੇਅਰ ਫੰਕਸ਼ਨ ਹੈ ਇਹ ਸੂਟ ਹਰ ਕੁੜੀ ਨੂੰ ਚਾਹੀਦਾ। ਰੇਟ ਸੂਟ ਦਾ ਕੱਢਿਆ 1860 ਰੁਪਏ। ਸਾਟਨ ਔਰਗੈਂਜ਼ਾ ਨਹੀਂ ਸਾਟਨ ਕਰੇਬ ਹੀ ਹੋਏ।
Satin crepe
proper hand ਹੈ। ਲੰਬਾਈ 46 ਪਲੱਸ ਬੈਕ ਪ੍ਰਿੰਟ ਨਹੀਂ ਬੈਕ ਪਲੇਨ ਸਕਦੇ ਬਾਜੂ ਪਲੇਨ ਘੇਰਾ ਵੀ ਚੈੱਕ ਕਰ ਦੀ ਕਲਰ ਸੋਲੋ ਇੱਕੋ ਹੀ ਕਲਰ
ਬੈਕ ਪਲੇਨ ਕਲਰ ਸੋਲੋ ਤੇ ਕਲਰ ਵੀ ਪੂਰਾ ਬੰਬ।
ਕਿਸੇ ਕੁੜੀ ਦੀ ਅਲਮਾਰੀ 'ਚ ਇਹ ਕਲਰ ਨਹੀਂ ਹੋਏਗਾ।
ਪਰ ਇਹ ਕਲਰ ਆਇਆ ਵੀ ਨਹੀਂ ਅੱਗੇ ਕਦੀ। ਲਟਕਣ ਦਿਖਾ ਦਿਓ ਕੋਨੇ ਦੀ
ਨਿਊ ਕਲਰ ਬਿਲਕੁਲ।
ਇਹ ਰੇਟ ਕੱਢੀ ਹੈ ਨਾ ਰੇਟ। ਕਾਰੀਗਰ ਆਂਦੇ ਸਾਰੇ ਐ ਜਾਂ ਕਾਰੀਗਰ ਸਾਰੇ ਹੈਗੇ ਨੇ ਐ ਬਰੇਲੀ ਦੇ ਜਾਂ ਕਾਰੀਗਰ ਸਾਰੇ ਹੈਗੇ ਮੁਰਾਦਾਬਾਦ ਦੇ। ਤੇ ਰੇਟ ਵਾਈਜ਼ ਸੂਟ ਹੈ ਜਿਸ ਰੇਟ 'ਚ ਕੱਢੀ ਦਾ ਨਾ ਘੱਟੋ ਘੱਟ 800 ਰੁਪਏ ਦਾ ਕੱਪੜਾ ਹੈ। ਤੁਹਾਨੂੰ 1800 ਸਾਗਰ ਕੀ ਰੇਟ ਕਿਹੜਾ ਵਾ? 1860 ਨਾ
1860
1860
ਓਏ ਹੋਏ ਮੋਤੀ ਵੀ ਬਰੀਕੀ ਵੇਖ ਜਗ੍ਹਾ। ਲੰਬਾਈ 46 ਪਲੱਸ ਬਣੇਗੀ।
ਘੇਰਾ 25 26 ਦੇ ਲਾਗੇ ਛਾਗੇ
ਘੇਰਾ ਮਾਪ ਲੈਨੇ ਆ ਟਾਈਮ ਹੈਗਾ ਲੈ। 9 ਤੇ 9 18 18 ਤੇ 9 27 26 ਘੇਰਾ ਬਣੇਗਾ। ਬਾਜੂ ਪਲੇਨ ਬੈਕ ਪਲੇਨ ਲੰਬਾਈ 46 ਬੋਟਮ ਰਿਓਨ ਦੁਪੱਟਾ ਪਿਓਰ ਏ ਗ੍ਰੇਡ ਕੁਆਲਿਟੀ ਘਰ ਨਹੀਂ ਧੋਣਾ ਘਰ ਧੋਗੇ ਤੁਸੀਂ ਆਪ ਰਿਸਪੌਂਸਿਬਲ ਹੋਗੇ। ਇਹਦਾ ਪਹਿਲੋਂ ਡਿਜ਼ਾਈਨ ਜਿਹੜਾ ਆਇਆ ਸੀ ਨਾ ਘੜੀ ਵੇਖ ਕੇ 5 ਮਿੰਟ ਚੱਲਿਆ ਸੀ ਸਾਗਰ। ਉਹਦਾ ਜਿਹੜੀ ਯਾਦ ਹੀ ਪ੍ਰੋਪਰ ਹੈਂਡ ਦਾ ਸੂਟ ਹੈ ਲਖਨਵੀ ਸੂਟ ਹੈ ਲਖਨਵੀ। ਤੇ ਇਹ ਵਾਲੇ ਸੂਟ ਕਦੋਂ ਦਾ ਰੇਟ ਕੀ ਨਿਕਲਿਆ ਸੀ ਮਾਲ ਦਾ ਪਹਿਲੋਂ?
ਇਹ ਸਾਰਾ ਹੈਂਡ ਦਾ ਸਾਰਾ ਹੈਂਡ 1760 ਰੁਪਏ।
ਪੱਕਾ ਸ਼ੋਰ ਗੋਲਡੀ ਸਾਲ ਸਾਢੇ ਤੇ ਫ੍ਰੀ ਹੈ ਫਿਰ ਚੈੱਕ ਕਰਾ ਲਾਂਗੇ।
ਪੱਕਾ ਪੱਕਾ ਪੱਕਾ।
Pure viscose organza Lucknowi suit back plain ਬਾਜੂ ਪਲੇਨ ਬਾਟਮ ਰਿਓਨ ਦੁਪੱਟਾ ਗੋਲਡੀ ਖੋਲੋ। ਪਹਿਲੀ ਵਾਰੀ ਜ਼ਿੰਦਗੀ 'ਚ ਰੰਗ ਆਈ ਸਾਗਰ ਵਾਲਾ ਹਾਏ ਹਾਏ
ਬਿਲਕੁਲ ਸਹੀ ਗੱਲ ਆ। ਅਸੀਂ ਆਪ ਪਹਿਲੀ ਵਾਰੀ ਆਨਲਾਈਨ ਪਾਇਆ ਕਲਰ ਇੰਨਾ ਸੋਹਣਾ।
ਖੁੱਲ ਜਾ ਓਏ। ਚੱਲ ਪਰੇ ਕਰ। ਪਹਿਲਾ ਕਲਰ ਰੈੱਡ ਵਾਓ। ਆਏ। ਨਿਊ ਇੰਗਲਿਸ਼ ਪੈਰਟ ਯੈਲੋ ਕਿਹੜਾ?
ਲ- ਲੱਡੂ ਪੀਲਾ ਜਿਹਾ ਹੈਗਾ ਡਿਫਰੈਂਟ ਜਿਹੀ ਸ਼ੇਡ ਪਰ।
ਜਿੰਨੇ ਦਾ ਸੂਟ ਹੈ ਨਾ ਇਹਨੇ ਦਾ ਹੈਂਡ ਨਾ ਕੱਢ ਕੇ ਲਵੇ ਲਖਨਵੀ ਲਖਨਵੀ ਮੋਸਟ ਡਿਮਾਂਡਿੰਗ ਕਲਰ ਇਸ ਸਾਲ ਦਾ ਜਿਹੜਾ ਹਰ ਕੁੜੀ ਨੂੰ ਚਾਹੀਦਾ ਹੈ, ਰੱਬ ਦਾ ਵਾਸਤਾ ਉਹੀ ਆਰਡਰ ਕਰੇ ਜਿਹੜੀ ਮਸ਼ੀਨ 'ਚ ਨਾ ਪਾਵੇ ਤੇ ਹੈਂਡ ਵਾਸ਼ ਨਾ ਕਰੇ।
ਨਹੀਂ ਹੋਏਗਾ ਨਹੀਂ ਹੋਏਗਾ।
ਤੇ 1760 ਤੇ ਸਾਗਰ ਕੀ ਪੋਜੀਸ਼ਨ ਹੈ ਸੂਟ ਦੀ?
ਭਈਆ ਇਹਨੂੰ ਵੇਚਣ ਦੀ ਲੋੜ ਥੋੜ੍ਹਾ ਨਾ ਪੈਂਦੀ ਬੋਲਣ ਦੀ ਲੋੜ ਨਹੀਂ ਪੈਂਦੀ। ਸਾਰਾ ਹੈਂਡ ਆ ਪ੍ਰੋਪਰ ਹੈਂਡ ਨਹੀਂ ਆਂਦੀ।
ਇੰਨੇ ਦੀ ਤੇ ਕੁੜਤੀ ਵੀ ਨਹੀਂ ਆਉਂਦੀ। ਚਲੋ ਇੰਗਲਿਸ਼ ਕਲਰ ਅੱਛਾ ਉਹ ਯੈਲੋ ਹੀ ਸਾਗਰ ਇਹ ਮਹਿੰਦੀ ਬੜੀ ਬੜੀ ਚੁਣੀ।
ਹਾਂ ਮਹਿੰਦੀ ਪੈਰਟ ਡਿਫਰੈਂਟ ਜਿਹੀ ਸ਼ੇਡ
ਦੁਪੱਟੇ ਦਾ ਬਾਹਰ ਖੁੱਲ੍ਹਾ ਡੁੱਲਾ ਪੰਜਾਬੀਆਂ ਵਾਲਾ ਦੁਪੱਟਾ ਬਹੁਤ ਸੋਹਣਾ ਬਾਟਮ ਰਿਓਨ ਦੀ ਬੈਕ ਹੁਣ ਧਿਆਨ ਨਾਲ ਸਮਝੋ ਪੂਰਾ ਫਰੰਟ ਲੰਬਾਈ 46 ਬੈਕ ਪਲੇਨ ਬਾਜੂ ਪਲੇਨ ਇੱਕ ਵਾਰੀ ਕੰਮ ਪ੍ਰੋਪਰ ਹੈਂਡ ਕੰਪਿਊਟਰ ਵਾਲੇ ਤੇ ਬਣਾ ਹੀ ਨਹੀਂ ਸਕਦੇ ਰੇਟ ਫ੍ਰੀ 1760 ਟੌਪ ਤੇ ਡਿਜ਼ਾਈਨ ਹੈ ਚੌਥੀ ਪੰਜਵੀਂ ਵਾਰੀ ਰਿਪੀਟ ਆਇਆ ਹੈ।
Pure ਦਾ ਦੁਪੱਟਾ।
ਅੱਗੇ ਸੀਗਾ ਮਾਲ ਆਪਣਾ ਔਰਗੈਂਜ਼ਾ ਦੇ। ਹੁਣ ਅਸੀਂ pure viscose pure viscose georgette ਤੇ ਬਣਾਇਆ ਹੈ। ਸੂਟ ਦਾ ਰੇਟ ਕੱਢਿਆ 1390
ਸਾਰੇ ਕਸਟਮਰ ਮੰਗ ਰਹੇ।
ਡਿਮਾਂਡ ਬੜੀ ਸੀ ਭਾਜੀ।
1390 ਰੇਟ ਹੈ ਪੂਰਾ ਫਰੰਟ ਬਣਿਆ ਪਾਕਿਸਤਾਨੀ ਸੂਟ ਹੈ ਲੈਸਾਂ ਵਾਲੀ ਕੀ ਵੇਖਣ ਦੇ? 1390 ਰੇਟ ਹੈ ਵਧੀਆ ਕੁਆਲਿਟੀ ਦੀ ਹੈ ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ।
ਮੈਂ
ਵਧੀਆ ਕੁਆਲਿਟੀ ਦੀ ਬਾਟਮ ਹੈ
ਵਧੀਆ ਕੁਆਲਿਟੀ ਬੋਰਡ ਮੈਂ ਬੋਲਿਆ ਕੋਈ ਭਾਜੀ ਮੈਨੂੰ ਪਤਾ ਮੈਂ ਚੁੱਪ ਹੀ ਕੀਤਾ ਮੈਂ ਕੋਈ ਆਵਾਜ਼ ਥੋੜੀ
ਮੈਂ ਕਹਿਣਾ ਜੋ ਹੈਗਾ ਬਸ ਚੁੱਪ ਰਹੀ ਤਾਂ ਇੱਕ ਕਲਰ ਪਰਪਲ ਇੱਕ ਕਲਰ ਪਰਪਲ ਇੱਕ ਕਲਰ ਅਗਰ ਬੋਲਣਾ ਕੁਝ ਕੁਝ ਬੋਲਣਾ ਹੈ?
ਗ੍ਰੀਨ ਦੂਸਰਾ ਕਲਰ ਮਹਿੰਦੀ।
ਤੀਜਾ ਕਲਰ ਹਾਂ
ਰੈਸਟ ਰੈਸਟ ਨਹੀਂ ਪਿਆਜੀ।
ਹਾਂ
ਹਾਂ।
ਇੰਗਲਿਸ਼
ਇੰਗਲਿਸ਼ ਇੰਗਲਿਸ਼
ਇੰਗਲਿਸ਼ ਰੇਟ
ਲਾਡੀ ਭਾਈ।
ਇੰਗਲਿਸ਼ ਬਾ
1390 ਦਾ ਜ਼ਰੂਰ ਹੋ ਗਿਆ ਵਾਓ
ਬਹੁਤ ਸੋਹਣਾ ਭਾਜੀ। ਰੇਟ ਮੁਤਾਬਕ
ਇਹਦਾ ਬੋਲਣ ਦੀ ਲੋੜ ਹੀ ਨਹੀਂ ਹੈਗੀ ਲਾਡੀ ਭਾਈ ਜੋ ਪੀਸ ਹੈਗਾ।
ਪਾਕਿਸਤਾਨੀ ਸੂਟ ਹੈ ਲੇਸਾਂ ਵਾਲਾ ਸੂਟ ਹੈ ਇਹਨੂੰ ਸਾਰੇ ਲਾਗੇ ਜਾ ਕੇ ਡੀਪਲੀ ਸਕਦੇ ਕਰੋਸ਼ਾ ਪੈਚ ਵਰਕ ਦਾਣਾ ਪੂਰਾ ਲੇਸਿਸ ਪੂਰਾ ਸਭ ਕੁਝ ਹੈ।
ਹੂੰ
ਇਹ ਸੂਟ ਉਹੀ ਕੁੜੀਆਂ ਆਰਡਰ ਕਰਨ ਜਾਂ ਉਹੀ ਮਦਰਸ ਆਰਡਰ ਕਰਨ ਜਿਹੜੇ ਪਾਕਿਸਤਾਨੀ ਸੂਟ ਦੇ ਲਵਰ ਨੇ ਲਾਈਨਿੰਗ ਨਾਲ ਅਟੈਚ ਨਹੀਂ ਹੈਗੀ ਤੁਸੀਂ ਆਪ ਲਾਈਨਿੰਗ ਲਗਾਣੀ ਜੀ ਹੈਂਡ ਵਾਸ਼ ਨਹੀਂ ਕਰਨਾ।
ਘਰ ਨਾ ਧੋਇਓ ਬਾਕੀ ਸਭ ਠੀਕ ਆ।
ਬਾਟਮ ਕੁਆਲਿਟੀ ਓਕੇ ਦੁਪੱਟਾ ਪਿਓਰ ਦਾ ਕਪੜਾ ਪਿਓਰ ਪਿਓਰ ਜਾਰਜਟ ਜਿਹੜੀ ਕੋਈ ਥੋੜੀ ਹੈਲਦੀ ਹੈ ਉਹ ਜ਼ਰੂਰ ਆਰਡਰ ਕਰੇ ਬੰਦਾ ਪਤਲਾ ਲੱਗਦਾ ਹੈ। ਠੀਕ ਹੈ ਸਰ?
ਸਹੀ ਗੱਲ।
ਸੂਟ ਹੈ ਅੱਜ ਕੱਲ ਦੀ ਗਰਲਸ ਦਾ ਟੇਸਟ ਹੈ ਕਾਫੀ ਕਲਰ ਦੀ ਬੇਸ ਹੈ ਪੂਰਾ ਪਫ ਦਾ ਕੰਮ ਹੈ ਪੂਰਾ ਆਰੀ ਦਾ ਕੰਮ ਹੈ ਪੂਰਾ ਗੋਟੇ ਦਾ ਕੰਮ ਹੈ। ਵਿਸਕੋਸ ਔਰਗੈਂਜਾ ਸ਼ਰਟ ਹੈ ਜੋ ਅੱਗੇ ਪ੍ਰਿੰਟ ਹੈ ਉਹੀ ਪਿੱਛੇ ਪ੍ਰਿੰਟ ਹੈ ਬਾਜੂ ਪ੍ਰਿੰਟ ਹੈ ਸਲਵਾਰ ਪੰਜਾਬੀਆਂ ਦੀ ਸਿਲਕ ਦੀ ਦੁਪੱਟਾ ਪੰਜਾਬੀਆਂ ਦਾ ਪਿਓਰ ਦਾ ਰੇਟ 1690 ਲਾਡੀ ਭਾਜੀ ਵੇਖਣ ਦੇ।
ਮੈਂ ਵੇਖਦਾ ਪਿਆ ਭਾਜੀ।
ਮੈਨੂੰ ਮਿਲਣਾ ਨਹੀਂ।
ਮਿਲਣਾ ਨਹੀਂ ਸੂਟ ਡਿਮਾਂਡ ਬੜੀ ਏ ਮੁੜ ਕੇ ਮਿਲਣਾ ਨਹੀਂ। ਮੈਂ ਕੀ ਕਹਾਂ ਭਾਈ ਦੁਕਾਨ ਤੁਸੀਂ ਉੱਥੇ ਬਹਿ ਜਾਣਾ ਮੈਂ ਉੱਥੇ ਗਾਹਕਾਂ
ਰੇਟ 1690 ਵਿਸਕੋਸ ਔਰਗੈਂਜਾ ਸ਼ਰਟ ਹੈ ਬਾੜਾ ਦੀ ਬਾਟਮ ਹੈ ਔਰ ਦੁਪੱਟਾ ਪੰਜਾਬੀਆਂ ਦਾ ਪਿਓਰ ਦਾ ਹੈ।
ਅੰਦਰ
ਇੱਕ ਵਾਰੀ ਲਾਡੀ ਭਾਈ ਕਲਰ
ਬੋਟਮ ਵੀ ਪੰਜਾਬੀਆਂ ਦੀ।
ਐਕੀ ਲਾਓ ਰਹਿਣ ਦੋ ਕਹਿੰਦੇ ਬਾਹਰ ਆਇਓ।
ਦੁਪੱਟਾ ਪਿਓਰ 1690 ਚ ਇਹ ਸੂਟ ਪਤਾ ਕਿੰਨਾ ਵਾਸਤੇ ਹੈ? ਜਿਹੜੀਆਂ ਕੁੜੀਆਂ ਸਿੰਪਲ ਸੋਬਰ ਟੇਸਟ ਅੱਛਾ ਇੱਕ ਗੱਲ ਹੋਰ। ਜੇ ਤੁਸੀਂ ਵਹਿਮ ਵੂਮ ਨਹੀਂ ਨਾ ਕਰਦੇ ਤੇ ਇਹ ਕਲਰ ਪਾਇਆ ਥੋੜਾ ਬ੍ਰਾਈਟ ਹੈ ਰੈਡੀ ਕਮਾਲ।
ਮੈਂ ਕਹਿੰਦਾ ਐਂਡ ਲੱਗੀ ਐਂਡ ਭਾਜੀ ਪਾਇਆ।
ਚਲੋ ਲਾਡੀ ਭਾਈ ਨੇ ਕਿਹਾ ਤਾਂ ਤੇ ਐਂਡ ਹੈ ਸੂਟ 1690 ਲਾਟਰੀ ਰੈਡੀ
ਸਹੀ ਗੱਲ ਭਾਜੀ।
ਇੱਕ ਵਾਰੀ ਇਹ ਵੀ ਦਿਖਾ ਦੇ ਸ਼ੀਸ਼ੇ ਦਾ ਕੰਮ ਵਿਖਾ ਦੇ ਸ਼ੀਸ਼ੇ ਦਾ ਕੰਮ ਵਿਖਾ ਦੇ।
ਚੈੱਕ ਤੇ ਕਰੋ। ਕਿੱਡਾ ਪਿਆਰਾ। ਉਹ ਸ਼ੀਸ਼ਾ ਤੇ ਭਾਜੀ ਹੈਗਾ ਹੀ ਏ।
ਬੈਕ ਤੇ ਚੈੱਕ ਕਰਾ ਦੇ। ਲੋਕਾਂ ਵਾਂਗ ਨਹੀਂ ਕੱਲਾ ਬਸ ਇੰਜ ਪੀਸ ਖੋਲ੍ਹਿਆ ਤੇ ਵਿਖਾ
ਕੰਟਰਾਸਟ ਬੜੇ ਪਿਆਰੇ ਜੀ ਹੋਰ ਗੱਲਾਂ ਕਰਨਾ
ਅੱਛਾ ਇਹ ਰੰਗ ਘੱਟ ਹੈਗਾ ਸਾਗਰ ਇਹ ਦੱਸ ਦਈਏ।
ਹਾਂਜੀ ਹਾਂਜੀ ਇਹ ਫਰੋਜ਼ੀ ਵਾਲੇ ਚਾ
ਡੇਂਜਰ ਹੈ ਨਾ ਇਹ ਡੇਂਜਰ ਹੈ।
ਡੇਂਜਰ ਘੱਟ ਹੈਗਾ ਜੀ ਚਲੋ ਸੂਟ ਬਿਨਾ ਬੋਲੇ ਵੇਚਣ ਵਾਲਾ ਸੂਟ ਹੈ 100% ਵਿਸਕੋਸ ਮਸਲੀਨ ਦਾ ਕੱਪੜਾ। ਬਹੁਤ ਵੱਡਾ ਬ੍ਰਾਂਡ ਹੈ ਦਿੱਲੀ ਦਾ ਬਹੁਤ ਵੱਡਾ ਬ੍ਰਾਂਡ ਬ੍ਰਾਂਡਡ ਸੂਟ ਹੈ ਹਰ ਕਢਾਈ ਚੈੱਕ ਹਾਏ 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 ਹਾਏ। ਮੰਨਣਾ ਗੱਲ ਨੂੰ?
ਬਿਲਕੁਲ ਜੀ ਬਿਲਕੁਲ ਸਾਰਾ ਗੰਡਾ ਦਾ ਕੰਮ।
ਸੂਟ ਦਾ ਘੇਰਾ 28 30 32 34 ਓਏ ਹੋਏ ਹੋਏ। ਕਪੜਾ ਜ਼ਿੰਦਗੀ 'ਚ ਮੈਂ ਇੰਨੀਆਂ ਕੱਪੜਾ ਵੇਚੇ ਮੈਂ ਇੰਨਾ ਸੌਫਟ ਕੱਪੜਾ ਨਹੀਂ ਵੇਖਿਆ। ਪੂਰਾ ਸਟਾਈਲ ਚੈੱਕ ਕਰਾ। ਰੇਟ ਮੈਂ ਮਾਲ ਆਰਡਰ ਤੇ ਬਣਵਾਇਆ। ਸਾਗਰ।
ਬਿਲਕੁਲ ਜੀ ਬਿਲਕੁਲ।
ਅਗਲੇ ਕਹਿੰਦੇ ਅਸੀਂ ਇਸ ਟਾਈਮ ਕਾਟਨ ਨਹੀਂ ਬਣਾਣੀ ਮਤਲਬ ਮਸਲੀਨ ਮੈਂ ਕਿਹਾ ਮੈਨੂੰ ਚਾਹੀਦਾ। ਥੋੜਾ ਜਿਹਾ ਕਰਾਈ।
ਫੋਰ ਸਾਈਡ ਦੁਪੱਟਾ
2290 ਸੂਟ ਬੱਤੀ ਬਸ। ਔਰ ਆਰਡਰ ਉਹੀ ਕਰੇ ਜਿਹੜਾ ਸੋਬਰ ਹੈ ਹਾਈ ਫਾਈ ਹੈ ਹਾਈ ਜੈਂਟਰੀ ਹੈ ਪੂਰਾ ਫਰੰਟ ਪ੍ਰਿੰਟ ਬੈਕ ਪ੍ਰਿੰਟ ਘੇਰਾ 28 30 32 34 36 ਬਾਜੂ ਪ੍ਰਿੰਟ ਲੰਬਾਈ 46 ਤੱਕ ਬਣੇਗਾ। ਸਾਗਰ ਇੱਕ ਵਾਰੀ ਡੀਪਲੀ ਚੈੱਕ ਕਰਾ ਦੂਰੋਂ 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 ਦੂਰੋਂ। ਕਲਰ ਨਾ ਚਾਕਲੇਟ ਜੇ ਨਾ ਗ੍ਰੀਨ ਜੇ ਨਾ ਬਰਾਊਨ ਜੇ ਬਾਟਮ ਨਾਲ ਡਾਰਕ ਗ੍ਰੇ ਤੇ ਦੁਪੱਟਾ 100% ਵਿਸਕੋਸ ਔਰਗੈਂਜ਼ਾ ਮੇਰੇ ਹਿਸਾਬ ਨਾਲ if your mother is hi-fi if you are hi-fi ਅਗਰ ਤੁਹਾਡਾ ਟੇਸਟ ਸੋਬਰ ਹੈ ਅਗਰ ਤੁਸੀਂ ਅਪਰ ਹਾਈ ਟੇਸਟ ਪਾਉਣਾ ਚਾਹੁੰਦੇ ਸੂਟ ਆਰਡਰ ਕਰੋ ਔਰ ਆਪਣੀ ਲਾਈਫ ਦੇ ਵਿੱਚ ਤੁਸੀਂ ਬੜੇ ਕੱਪੜੇ ਵੇਖੇ ਹੋਣਗੇ ਇਸ ਕੈਟਾਗਰੀ ਦਾ ਕੱਪੜਾ ਨਹੀਂ ਦੇਖਿਆ ਹੈਗਾ। ਅਗਰ ਸਾਡੇ ਤੇ ਫੇਥ ਕਰਦੇ ਹੋ ਇਹ ਗਾਜਰੀ ਕਲਰ ਹੈ ਵਿਸਕੋਸ ਔਰਗੈਂਜ਼ਾ ਦਾ ਕੱਪੜਾ ਹੈ ਪੂਰਾ ਹੈਂਡ ਦਾ ਕੰਮ ਹੈ ਪੂਰਾ ਡਿਜੀਟਲ ਪ੍ਰਿੰਟ ਦਾ ਕੰਮ ਹੈ ਪੂਰਾ ਘੇਰਾ ਪ੍ਰਿੰਟ ਹੈ।
ਇੱਧਰ ਦੇਖੋ
ਘੇਰਾ ਚਵੀ ਤੋਂ ਵੱਧ ਨਹੀਂ ਕਿਸੇ ਦਾ ਬੰਨਾ ਜਿਹੜੇ ਕੋ ਥੋੜੇ ਲਾਡੀ ਵਰਗੀ ਹੋਣਗੇ ਨਾ
ਸਾਰਾ ਹੈਂਡ
ਨਹੀਂ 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 26 ਬਣ ਜਾਣਾ ਇਹ।
ਨਹੀਂ ਬੰਨਾ। ਪੂਰਾ ਵਿਸਕੋਸ ਔਰਗੈਂਜ਼ਾ ਪ੍ਰਿੰਟ ਹੈ ਬੈਕ ਪਲੇਨ ਹੈ ਬਾਜੂ ਪਲੇਨ ਹੈ ਸੂਟ ਹੈ। ਲੁਧਿਆਣੇ ਦੇ ਪੇਜਾਂ ਦੇ 5 5 6 6 ਹਜ਼ਾਰ ਦੇ ਇਹੀ ਡਿਜ਼ਾਈਨ ਵਿਕਦੇ ਪਏ ਨੇ ਉਹਨਾਂ ਚੁੰਨੀਆਂ ਪ੍ਰਿੰਟ ਹੈ ਇਹ ਦੁਪੱਟਾ ਪਲੇਨ ਹੈ ਕੁੜੀਆਂ ਨੂੰ ਪਲੇਨ ਚੁੰਨੀ ਜ਼ਿਆਦਾ ਪਸੰਦ ਹੈ ਰੇਟ ਰੈਡੀ ਕੀ ਹੋਣਾ ਚਾਹੀਦਾ?
ਮਿੱਠਾ। ਰੇਟ ਬਸ ਰੇਟ ਮਿੱਠਾ।
1490 ਰੇਟ ਵਾਈਜ਼ ਕੁਆਲਿਟੀ ਬਹੁਤ ਵਧੀਆ ਜੇ ਹੈਂਡ ਵਾਸ਼ ਨਾ ਕਰਨਾ ਬੋਟਮ ਵੀ ਵਧੀਆ ਕੁਆਲਿਟੀ ਦੀ ਹੈ ਘਰ ਧੋਣ ਦੀ ਗਲਤੀ ਨਾ ਕਰਨ ਵਾਲੀ ਹੁਣ ਦੂਰੋਂ ਖੋਲ ਕੇ ਖਾ
ਘਰ ਨਾ ਧੋਇਓ 1490 ਦੀ ਕਢਾਈ ਨਹੀਂ ਹੋਣੀ ਤੇ ਸੂਟ ਪੂਰਾ ਹੈ ਬਸ ਸਹੀ ਗੱਲ ਹੈ
ਹਾਈਲਾਈਟ ਨਹੀਂ ਹੋਣਾ ਲਾਡੀ ਭਾਈ ਜਿੰਨਾ ਉੱਤੇ ਹੈਂਡਵਰਕ ਹੋਇਆ ਆ
ਰੈਡੀ ਇੱਧਰ ਕਰੀ ਇੱਧਰ ਕਰੀ ਦੂਰੋਂ ਤੋਰ ਕਿੱਡੀ ਆਈ ਸੂਟ ਦੀ ਹੈ?
ਬਹੁਤ ਜ਼ਿਆਦਾ।
ਸਾਗਰ ਕੀ ਰਗੜਾ ਭਾਰਾ ਸੂਟ ਦਾ
ਬਹੁਤ ਜ਼ਿਆਦਾ।
ਹੱਥ ਦਾ ਕੰਮ ਹੈ ਭਾਈ ਸਾਰਾ।
1490 ਚ ਨਾ ਜੇ ਕਿਸੇ ਨੂੰ ਮਹਿੰਗਾ ਲੱਗੇਗਾ ਨਾ ਤੇ
ਚਲੋ ਠੀਕ ਹੈ। ਵੀਡੀਓ ਵੇਖੋ ਇੰਜੋਏ ਕਰੋ। 1490 ਦੇ ਵਿੱਚ ਸ- ਆ ਇੰਨਾ ਕੰਮ ਹੈ ਨਾ ਇਹਨੇ ਮੋਤੀ ਸਮੁੰਦਰੀ ਲਾਏ ਨੇ।
ਬੈਕ ਪਲੇਨ ਹੈ ਬਾਜੂ ਪਲੇਨ ਹੈ ਬਾਰਡਰ ਵਧੀਆ ਕੁਆਲਿਟੀ ਦੇ ਦੁਪੱਟੇ ਲੈਸ ਲੱਗੀ ਹੈ okay percent natural crepe 100% natural crepe ਪੂਰਾ ਦਾਣਾ ਲੱਗਾ ਹੈ।
ਸਹੀ ਗੱਲ ਹੈ
ਰੇਟ ਸੂਟ ਦਾ ਬਾਜ਼ਾਰ ਪਤਾ ਨਹੀਂ ਕੀ ਹੈ ਮੇਰਾ ਰੇਟ ਸੂਟ ਦਾ 950 ਸਾਡੀ ਪੂਰਾ ਫਰੰਟ ਬੈਕ ਪਲੇਨ ਬਾਜੂ ਪਲੇਨ ਬਾਟਮ ਰਿਓਨ ਦੀ ਜਿਹੜੀ ਚੁੰਨੀ ਖੋਲੀ
ਪੂਰਾ ਫੰਡ ਦੁਪੱਟਾ ਦੁਪੱਟਾ ਪਿਓਰ ਦੇਸੀ ਠੀਕ
ਹਾਂ, ਦੁਪੱਟੇ ਤੇ ਵੀ ਲਾਡੀ ਭਾਈ ਚਾਰੋਂ ਪਾਸੇ ਕਢਾਈ ਕੀਤੀ ਹੈ।
ਹੈਂਡ ਵਾਸ਼ ਕਰਨ ਦੀ ਗਲਤੀ ਨਹੀਂ ਕਰਨੀ ਚੁੰਨੀ ਦੀ ਲੰਬਾਈ 235 ਕੋਈ ਨਹੀਂ ਬੋਲਦਾ ਆਨਲਾਈਨ ਦੁਕਾਨਦਾਰ ਕੋਈ ਨਹੀਂ ਬੋਲਦਾ ਮੈਂ ਬੋਲਾਂਗਾ 235 950 ਨੈਚੁਰਲ ਕਰੇਪ ਪਹਿਲਾਂ ਗੱਲ ਮਹਿੰਦੀ
ਫੋਰ ਸਾਈਡ ਕਲਰ ਚੈੱਕ ਕਰੋ ਡੇਂਜਰ ਜੀ।
ਡੇਂਜਰ ਜੇ ਤੁਹਾਡੇ ਘਰ ਮੈਰਿਜ ਹੈ ਤੁਸੀਂ ਸੂਟ ਲੈਣਾ ਨਨਾਣਾ ਜੋਗਾ ਤੁਸੀਂ ਸੂਟ ਲੈਣਾ ਫੈਂਸੀ ਮਦਰ ਇਨ ਲਾ ਜੋਗਾ। ਫੈਂਸੀ ਨਾਲ ਬੋਲਿਆ ਜੀ ਮੈਂ। ਕਿਉਂਕਿ ਹਰ ਮਦਰ ਇਨ ਲਾ ਜ਼ਰੂਰੀ ਨਹੀਂ ਨਾ ਹੁੰਦੀ ਸਾਗਰ ਕਿਉਂ?
ਸਹੀ ਗੱਲ ਹੈ ਜੀ ਸਹੀ ਗੱਲ।
950 ਰੇਟ ਹੈ ਐਂਡ ਸਭ ਤੋਂ ਵੱਡੀ ਗੱਲ ਨੈਚੁਰਲ ਕਰੇਪ
ਕਲਰ ਕਿੱਡਾ ਪਿਆਰਾ ਕਲਰ ਹੈ ਓਏ ਹੋਏ ਵਾਕਈ ਕਲਰ ਹੈ
ਕਲਰ ਚੈੱਕ ਕਰਾਓ। ਵਾਹ। ਲਾਡੀ ਭਾਈ ਵਾਕਈ ਓਏ ਹੋਏ ਵਾਲਾ ਹੀ ਆ।
ਮੇਰੀ ਖਰੀਦ ਦਾ ਮੁੱਲ ਹੈਗਾ ਲਾਡੀ ਸਹੀ ਕਿ ਨਹੀਂ?
ਭਾਜੀ ਉਹਨਾਂ ਤੇ ਫਿਰ ਕੋਈ ਕੋਈ ਗੱਲ ਨਹੀਂ ਕਰ ਸਕਦਾ ਜਿਹੜੀ ਤੁਸੀਂ ਕਹਿੰਦੇ
ਚਲੋ ਇਹ ਸਾਰੇ ਗਾਹਕ ਕਮੈਂਟ ਕਰੋ ਮੇਰੀ ਕੋਸਟ ਕਿਹੋ ਜਿਹੀ ਹੁੰਦੀ ਹੈ?
ਇਹ ਨਹੀਂ ਕੋਈ ਕਰ ਸਕਦਾ ਭਾਜੀ।
ਮੇਰੀ ਜੈਨੂਅਨ ਕੋਸਟ ਹੈ।
ਮੈਂ ਤੁਹਾਡੀ ਕਿਹਾ ਇਹ ਆਈਡੀਆ ਕੋਈ ਨਹੀਂ ਲਾ ਸਕਦਾ ਕਿਉਂ? ਜਿਸ ਹਿਸਾਬ ਨਾਲ ਤੁਸੀਂ ਖਰੀਦ ਦੱਸਦੇ ਹੋ ਜਿਸ ਹਿਸਾਬ ਨਾਲ ਹੀ ਵੇਚਦੇ ਹੋ, ਤੁਸੀਂ ਲਿਆ ਕੇ ਦਿੰਦੇ ਹੋ। ਸੋਚ ਤੋਂ ਪਰੇ।
950 ਰੇਟ ਹੈ ਨੈਚੁਰਲ ਕਰੇਪ ਦਾ ਫਰੰਟ ਪ੍ਰਿੰਟ ਹੈ ਬੈਕ ਪਲੇਨ ਹੈ ਬਾਜੂ ਪਲੇਨ ਹੈ ਬਾਰਡਰ ਰਿਓਨ ਦੀ ਦੁਪੱਟਾ ਪਿਓਰ ਦਾ ਫੋਰ ਟੂ ਸਾਈਡ ਬਾਰਡਰ ਹੈ। ਹੈਂਡ ਵਾਸ਼ ਨਹੀਂ ਕਰਨਾ ਔਰ ਇੱਕ ਵਾਰੀ ਲਾਗੇ ਚੈੱਕ ਕਰਾ ਦੇ। ਪੂਰਾ ਦਾਣਾ ਲਾ
ਬਸ ਘਰ ਨਾ ਧੋਇਓ। ਘਰ ਨਹੀਂ ਧੋਣਾ ਇਹਨੂੰ।
ਤਨੀ ਸੂਟ ਹੈ ਦੁਪੱਟਾ ਮੁੜਾਲ ਦੇ ਉੱਤੇ ਹੈ ਕਤਲੇਆਮ ਕਲਰ ਹੈ ਕਤਲੇਆਮ ਸਟਾਈਲ ਰੈਡੀ ਤੋਂ ਬੋਲੀਏ।
ਮੈਂ ਕਹਿੰਦਾ ਭਾਈ ਇਹਦਾ ਕੋਈ ਬੋਲਣ ਲੋੜ ਨਹੀਂ।
ਮੁੜਾਲ ਮੁੜਾਲ।
ਕਲਰ
ਪਿਓਰ ਸਾਟਨ ਮੁੜਾਲ ਦਾ ਬੇਸ ਹੈ ਪੂਰਾ ਪਫ ਦਾ ਕੰਮ ਹੈ ਪੂਰਾ ਪਫ ਦਾ ਕੰਮ ਹੈ ਮਸਲੀਨ ਨਹੀਂ ਜੇ ਹੈਗੀ ਜਿਹੜਾ ਅੱਜ ਦਾ ਬਾਜ਼ਾਰ 'ਚ ਰੁੱਲ ਪਿਆ ਪਿਓਰ ਪੰਜਾਬੀਆਂ ਦਾ ਟੇਸਟ ਹੈ। ਕਿੱਡਾ ਪਿਆਰਾ ਕਲਰ ਹੀ ਬਹੁਤ ਅੱਛਾ।
ਬਹੁਤ ਜ਼ਿਆਦਾ ਸੋਹਣਾ।
ਰੇਟ 1550 4XL ਤੱਕ ਬਣੇਗਾ। ਜੋ ਅੱਗੇ ਪ੍ਰਿੰਟ ਸੋ ਪਿੱਛੇ ਪ੍ਰਿੰਟ ਬਾਜੂ ਪ੍ਰਿੰਟ ਕਲਰ ਇੰਨੇ ਸੋਹਣੇ ਚ ਆਂਦੇ ਆ ਕਿ ਤੁਹਾਨੂੰ ਬੋਲਣ ਦੀ ਲੋੜ ਨਹੀਂ ਹੈਗੀ। ਇੱਕ ਵਾਰੀ ਸਾਡੇ ਗਲਾ ਚੈੱਕ ਕਰੋ। ਆਹਾ
ਕਿਆ ਕੱਪੜਾ ਤੇ ਕਿਆ ਸੂਟ।
ਅੱਛਾ ਮੈਂ ਤੁਹਾਨੂੰ ਕੱਪੜੇ ਦੀ ਫੀਲ ਚੈੱਕ ਕਰਾਉਣਾ। ਮਤਲਬ ਮੁੜਾਲ ਸਾਟਨ ਹੈ। ਉਹ ਦੇਸੀ ਦੂਸੀ ਕੱਪੜੇ ਨਹੀਂ।
ਹਾਈ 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 ਫਾਈ ਇਹਨੂੰ ਕਹਿੰਦੇ ਨੇ ਹਾਈ ਫਾਈ ਉਹ ਚੀਜ਼ ਹੈ।
ਮਤਲਬ ਸਾਡੇ ਦੁਕਾਨ ਦੇ ਨਖਰੇ ਵਾਲੇ ਸੂਟ ਕਹਿ ਲਓ। ਮੁੜਾਲ ਸਾਟਨ ਇੱਕ ਨਵਾਂ ਬੇਸ ਆਇਆ ਚੁੱਭੇਗਾ ਨਹੀਂ ਔਰ ਸ਼ਾਈਨ ਪੂਰੀ ਏ। ਜੋ ਅੱਜ ਕੱਲ੍ਹ ਦੀਆਂ ਬੁਟੀਕਸ ਬਣਾ ਰਹੀਆਂ ਨੇ ਸ਼ਾਈਨ ਤੋਂ ਬਿਨਾ ਪਾਰਟੀ ਵੇਅਰ ਸੂਟਸ ਪ੍ਰਿੰਟਸ ਦੇ ਉੱਤੇ ਅੱਜ ਕੱਲ੍ਹ ਟ੍ਰੈਂਡ ਇਹਨਾਂ ਦਾ।
ਬਿਲਕੁਲ।
ਔਰ ਬਹੁਤ ਹੀ ਰਾਇਲ ਫੈਮਲੀਆਂ ਸੂਟ ਲੈਂਦੀਆਂ। ਔਰ ਈਵਨ ਕਿ ਅਸੀਂ ਆਪਣੇ ਘਰਾਂ 'ਚ ਵੀ ਕਿ ਸੂਟ ਅੱਜ ਕੱਲ੍ਹ ਸਵਾਣੇ ਤੇ ਇਹ ਹੀ ਸਵਾਣੇ ਆ। ਇੱਕ ਚੀਜ਼ ਦਾ ਧਿਆਨ ਰੱਖਣਾ ਖਾਸ ਲਾਡੀ ਸਮਝਾ ਦਈਏ ਚੰਗੀ ਤਰ੍ਹਾਂ।
ਚੰਗੀ ਤਰ੍ਹਾਂ।
ਦੁਪੱਟੇ ਦਾ ਬਾਹਰ ਨਾਰਮਲ ਸਾਗਰ।
ਬਿਲਕੁਲ। ਪਰ ਡਿਜ਼ਾਈਨਰ ਸੂਟ ਹੈ ਨਾ ਭਈਆ।
ਪਰ ਜੇ ਤੁਸੀਂ ਬੁੱਕਲ ਮਾਰਨੀ ਹੈ ਬੁੱਕਲ ਇਧਰ।
ਡਿਜ਼ਾਈਨਰ ਸੂਟ।
ਯਾਰ ਬੁੱਕਲ ਵਾਲਾ ਦੁਪੱਟਾ ਨਹੀਂ ਗਾ ਪ੍ਰੋਪਰ ਪ੍ਰੋਪਰ ਸੋਬਰ ਤੇ hi fi taste colour solo A grade quality A grade ਕਪੜਾ ਵੈਲਵਟ ਦੇ ਦੁਪੱਟਿਆਂ ਵਾਲੇ ਸੂਟ ਨਾ 4 4 5 5 ਹਜ਼ਾਰ ਰੁਪਏ ਦੇ ਵਿਕਦੇ ਨਹੀਂ ਕਰੀ
ਹਾਂ। ਕਸਟਮਰ ਆਪ ਕਹਿੰਦੇ ਆ।
ਮੈਨੂੰ ਨਾਲੇ ਕਹਿੰਦੇ ਵੀਡੀਓ ਰਹਿਣ ਦਿਓ ਮੈਂ ਤਾਂ ਕਹਿ ਰਹਿਣ ਦਿੰਦੇ।
ਚਲੋ ਸੂਟ ਦਾ ਰੇਟ 2090 ਗਲਾਸ ਵੈਲਵਟ ਦੇ ਉੱਤੇ 9000 ਵੈਲਵਟ ਨਹੀਂ ਲੱਗਿਆ।
ਚਲੋ
ਕਲਰ ਚੈੱਕ ਕਰ। ਕਾਫੀ ਨਾਲ ਪ- ਪਰਪਲ ਨਾਲ ਨਹੀਂ ਬੋਲਦਾ
ਭਾਈ ਵੀ ਕੁਛ ਨਹੀਂ ਬੋਲ ਮੇਰਾ ਮਨ ਨਹੀਂ ਮੈਂ ਕਿਹਾ ਚਲੋ ਇੰਦਾ ਹੀ।
ਪਰੇ ਜਲਦੀ ਪਰੇ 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 ਸਾਗਰ ਤੇਰੀ ਜ਼ਿੰਦਗੀ 'ਚ ਕੰਟਰਾਸਟ ਵੇਖਿਆ ਹੋਵੇ
ਨਹੀਂ ਨਹੀਂ ਭਾਜੀ ਵਾਕਈ
ਨਾ ਜੀ ਨਾ ਬਿਲਕੁਲ ਨਹੀਂ।
ਪਿਓਰ ਗਲਾਸ ਵੈਲਵਟ ਦਾ ਕੱਪੜਾ ਡੋਰੀ ਦਾ ਕੰਮ ਕਰਕੇ ਡਿਜ਼ਾਈਨਰ ਸੂਟ ਬਣਾ ਕੇ ਕੰਪਿਊਟਰ ਤੇ ਬਣ ਨਹੀਂ ਸਕਦੀ ਪੂਰਾ ਦੁਪੱਟੇ ਤੇ ਪੈਚ ਵਰਕ ਲਾ ਕੇ ਸੂਟ ਦਾ ਰੇਟ ਕੱਢਿਆ 2090 ਗਲਾਸ ਵੈਲਵਟ ਦਾ ਕੱਪੜਾ ਪਸ਼ਮੀਨੇ ਦੀ ਬਾਟਮ ਧਿਆਨ ਨਾਲ ਗੱਲਾਂ ਸੁਣਿਆ ਕਰੋ।
ਪਸ਼ਮੀਨੇ ਦੀ ਬੋਟਮ ਜੇ ਪਸ਼ਮੀਨੇ ਦੀ ਬੋਟਮ
ਜੇ ਕੋਈ ਲੇਡੀ ਜਾਂ ਕਸਟਮਰ ਘਰ ਧੋਏ ਸਿਸਟਰ ਘਰ ਧੋਏਗੀ ਤੇ ਆਪਣੇ ਸੂਟ ਦਾ ਆਪ ਰਿਸਪੌਂਸਿਬਲ ਆਹ ਕਲਰ ਬੜਾ ਪਿਆਰਾ ਹੀ ਹੋਏ
ਸਹੀ ਗੱਲ।
ਬਹੁਤ ਜ਼ਿਆਦਾ ਸੋਹਣਾ।
ਉਹ ਜਿੱਦਾਂ ਕਹਿੰਦੇ ਨਾ ਬੱਸ ਵਾਲੇ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ ਤੇ ਉਹ ਹਿਸਾਬ ਹੈ ਜੀ।
ਜਾ ਇਹ ਲੱਭੀ ਤੇਰੀਆਂ ਗੱਲਾਂ ਤੇ ਭਰਾਵਾ।
ਉਹ ਭਾਜੀ ਮੈਂ ਕਹਿਣਾ ਫਰਜ਼ ਜਿਹੜਾ ਧੋਏਗਾ ਹਾਂ।
ਐਡਾ ਵੀ ਦੇਸੀ ਨਹੀਂ ਹੋਈਦਾ ਬੰਦਾ ਆ। ਜਮਾ। ਕੋਈ ਪੜ੍ਹੇ ਲਿਖੇ ਵੀ ਗਾਹਕ
ਉਹ ਭਾਜੀ ਪੰਜਾਬੀ ਆਪਾਂ ਤੁਹਾਨੂੰ ਪਤਾ ਫਿਰ।
ਇੱਕ ਕਲਰ ਮਰੂਨ ਇੱਕ ਕਲਰ ਮਸਟਰਡ ਇੱਕ ਕਲਰ ਪਰਪਲ ਇੱਕ ਗਲਾਸ ਵੈਲਵਟ ਦਾ ਸੂਟ ਹੈ ਗਲਾਸ ਦਾ ਦੁਪੱਟਾ ਹੈ ਹੈਂਡ ਵਾਸ਼ ਨਹੀਂ ਕਰਨਾ। ਔਰ ਇੱਕ ਚੀਜ਼ ਖਾਸ ਧਿਆਨ ਰੱਖਣਾ ਬਾਟਮ ਪਸ਼ਮੀਨੇ ਦੀ ਦੁਪੱਟੇ ਦਾ ਬਾਹਰ ਚੱਲ
ਨਾਰਮਲ
ਡਿਜ਼ਾਈਨ ਪਾਇਆ ਸੀ 1190 ਚ ਕੁਆਂਟੀਟੀ ਜ਼ਿਆਦਾ ਲਿੱਤੀ ਏ ਘੱਟੋ ਘੱਟ 100 150 ਸੂਟ ਜ਼ਿਆਦਾ ਲਿੱਤਾ ਹੈ। ਤੇ ਹੁਣ ਰੇਟ ਲਾਡੀ ਭਾਈ ਮੈਂ ਕੱਢਿਆ 1150 ਲਾਡੀ ਭਾਈ ਇਹ ਗਾਹਕ ਨੂੰ ਗੁੱਸਾ ਲੱਗੇ ਕਿ 40 ਰੁਪਏ ਘੱਟ ਗਏ ਕਿਉਂ?
ਦੇਖੋ ਜੀ ਅਸੀਂ ਤੇ ਫਾਇਦਾ ਤੁਹਾਡਾ ਹੀ ਕੀਤਾ ਵਾ। ਅਸੀਂ ਮਾਲ ਲਿਆ ਬਲਕ ਰੇਟ ਘਟਾ ਕੇ ਲਿਆ। ਤੇ ਰੇਟ ਘਟਾਤਾ
ਬਹੁਤਾ ਹੀ ਸੋਹਣਾ ਸੂਟ ਹੈ। ਮਤਲਬ ਜੈਪੁਰੀ ਜੈਪੁਰੀ ਸੈਵਰ ਕੀ ਕੱਪੜਾ ਕੀ ਹੈ?
ਬੰਦੇਜ ਜੈਪੁਰੀ ਬੰਦੇਜ।
ਜੈਪੁਰੀ ਬੰਦੇਜ ਹੈ। ਗਲਾ ਪੂਰਾ ਹੈਂਡ ਦਾ ਚੈੱਕ ਕਰਾ ਦੇ ਸਰ। ਪੂਰਾ ਹੈਂਡ ਡੋਰੀ ਠੀਕ ਹੈ ਰੈਡੀ ਪੇ ਕਰੀ ਪਹਿਲਾ ਗੱਲ ਇੰਗਲਿਸ਼ ਲੈਮਨ
ਬਿਲਕੁਲ ਜੀ, ਬਿਲਕੁਲ। ਲੈਮਨ ਵੀ ਨਹੀਂ ਹੈਗਾ ਭਈਆ ਮਹਿੰਦੀ ਜੀ ਵੱਖਰੀ ਜੀ ਟੋਨ ਹੈਗੀ ਬਿਲਕੁਲ ਹੀ।
ਆ ਸਾਗਰ। ਇਹ ਰੰਗ
ਇਹ ਤਾਂ ਲਾਡੀ ਭਾਈ ਦਾ ਫੇਵਰੇਟ ਕਲਰ
ਡੇਂਜਰ ਕਲਰ ਰੈਡੀ ਅੱਛਾ ਵਿਕਦਾ ਵੀ ਸਭ ਤੋਂ ਜ਼ਿਆਦਾ ਹੀ।
ਡੇਂਜਰ ਡੇਂਜਰ ਇਹ ਡੇਂਜਰ ਸਹੀ ਗੱਲ ਜੀ।
ਹਾਂ।
ਤੀਜਾ ਕਲਰ ਆਪਣਾ ਕੁੜੀਆਂ ਦੀ ਜਾਨ ਹੌਟ ਪਿੰਕ
ਬਹੁਤ ਸੋਹਣਾ।
ਹੌਟ ਪਿੰਕ
ਰੇਟ ਸੂਟ ਦਾ ਨਿਕਲਿਆ 1150 ਦੁਪੱਟਾ ਬਹੁਤ ਸੋਹਣਾ ਕੁਆਲਿਟੀ ਬਹੁਤ ਵਧੀਆ ਇੱਕ ਵਾਰੀ ਲੜੀ ਸੂਟ ਦੂਰੋਂ ਖੁੱਲਾ ਖਾ ਕੇ ਇਹਨਾਂ ਸੂਟਾਂ ਦੀ ਇੱਕ ਚੀਜ਼ ਦਿਮਾਗ 'ਚ ਬਿਠਾ ਲਓ ਇਹ ਸੂਟ ਆਰਡਰ ਉਹੀ ਕਰੇ ਜਿਹੜਾ ਘਰ ਨਹੀਂ ਧੋ ਸਕਦਾ ਸਰ ਕਿੰਨਾ ਜਚਿਆ ਹੀ ਰੰਗ ਬਾਦਸ਼ਾਹ ਓਏ ਹੋਏ ਹੋਏ।
ਬਿਲਕੁਲ ਜੀ।
ਜੇ ਤੁਸੀਂ ਨੇ ਘਰਾਂ ਧੋਣਾ ਹੈ ਤੇ ਫਿਰ ਇਹ ਸੂਟ ਦਾ ਆਰਡਰ ਨਾ ਕਰੋ ਪਰ ਇੱਕ ਚੀਜ਼ ਹੋਰ।
ਹਾਂ
ਦੁਪੱਟਾ ਵੀ ਸਾਰਾ ਪਫ ਦੇ ਕਾਰੀਗਰ ਨੇ ਬਣਾਇਆ ਠੀਕ ਹੈ ਜੀ ਕੁਆਲਿਟੀ ਏ ਗ੍ਰੇਡ ਸਾਡੀ ਬੋਲਦੇ ਮੈਂ ਥੱਕ ਗਿਆ
ਡੋਰੀ ਦਾ।
ਠਾਗੇ ਸਾਹ ਲੈ ਲਓ। ਕਿਉਂਕਿ ਇਹ ਇਹ ਬੋਲਣ ਕਿ ਹੁਣ ਕਹਿ ਤਾ ਨਾ ਮਾਲ ਬਲਕ ਚ ਮੰਗਾਇਆ ਰੇਟ ਘਟਾ ਕੇ ਮੰਗਾਇਆ ਔਰ ਚੀਜ਼ ਐਂਡ ਭਾਈ ਸੂਟ ਬਹੁਤ ਸੋਹਣਾ ਜੀ।
ਮੈਨੂੰ ਪਤਾ ਹੈ।
ਹੈਗਾ 100 200 ਸੂਟ ਹੈ ਨਾ।
ਇੱਧਰ ਲਿਆਓ। ਮੈਨੂੰ ਪਤਾ ਅੱਜ ਕੱਲ੍ਹ ਨਹੀਂ ਜ਼ਮਾਨੇ 100 200 ਸੂਟਾਂ ਦੇ।
100 200 ਹੈਗਾ ਨਾ ਮੈਂ
ਅੱਜ ਕੱਲ੍ਹ ਜ਼ਮਾਨੇ ਕਿ ਰੋਜ਼ ਨਵੇਂ ਸੂਟਾਂ ਪਾਉਂਦੇ
ਤੇ ਭਾਈ ਜਿਹੜਾ ਇਹ ਗਾਹਕ ਤੇ ਇਹਦੇ ਤੁਸੀਂ ਵੇਚਣੇ ਪਰ ਮੈਨੂੰ ਇਹ ਦੱਸੋ ਹੈਗੇ ਕਿੰਨੇ ਮੈਨੂੰ ਸੂਟ ਬਹੁਤ ਜੱਚਿਆ ਜੀ।
ਉਹ ਭਾਈ ਜੇ ਢੇਰਾਂ 'ਚ ਮਾਲ ਲੈਣਾ ਹੈ ਤੇ ਸਸਤੇ ਪੇਜ ਫੋਲੋ ਕਰੋ। ਇੱਥੇ ਲਗਜ਼ਰੀ ਪੇਜ ਹੈ ਲਗਜ਼ਰੀ ਪੇਜ ਢੇਰ ਨਹੀਂ ਹੈਗਾ ਸਗੋਂ ਠੀਕ ਹੈ।
ਭਾਈ ਸੂਟ ਹੋਰ ਗੱਲਾਂ ਗੱਲਾਂ ਬਣਿਆ ਬਹੁਤ ਸੋਹਣਾ ਜੀ
ਬਿਲਕੁਲ ਸਹੀ ਗੱਲ ਹੈ ਜੀ
ਕਲਰ
ਕਲਰ ਉਹ ਉਹੀ ਚੀਜ਼ ਨਾ ਭਾਈ ਐਂਡ ਚੀਜ਼ ਹੈਗੀ ਐਂਡ
ਮੈਚਿੰਗ ਬਹੁਤ ਸੋਹਣੀ ਹੈ।
ਵਿਸਕੋਸ ਸ਼ਿਮਰ original 135 ਰੁਪਏ ਮੀਟਰ ਹੋਲਸੇਲ ਜਿਹੜਾ ਕਪੜਾ ਸ਼ਰਟ ਦਾ ਤੋਹੀ ਕਪੜਾ ਦੁਪੱਟੇ ਦਾ। ਨਾਲ ਪੂਰਾ ਪੈਂਟ ਵਰਕ ਵਧੀਆ ਵਿਸਕੋਸ ਮਸਲੀਨ ਦੀ ਸਾਗਰ ਠੀਕ ਹੈ?
ਬਿਲਕੁਲ ਸਹੀ ਗੱਲ।
ਇਹਦੇ ਥੱਲੇ ਲਾਈਨਿੰਗ ਨਹੀਂ ਲੱਗੇਗੀ ਹਨਾ
ਆ ਲੜੀ ਚੁੰਨੀ ਖੋਲੀ। ਸੂਟ ਦਾ ਕੱਲਾ ਕਪੜਾ ਕਪੜਾ 1200 ਰੁਪਏ ਦਾ ਹੈ। ਮੈਂ ਸੂਟ ਦਾ ਰੇਟ ਕੱਢਿਆ 1550 ਟਾਈ ਡਾਈ ਪਾ ਕੇ ਗੋਟਾ ਪਾ ਸੂਟ ਮੈਂ ਬਣਾਏ ਨੇ 48 ਜਿਹੜਾ ਪੈਸੇ ਪਾ ਕੇ ਆਏਗਾ ਦੁਕਾਨ ਤੇ ਲੱਲੇ।
ਸੂਟ ਹੈਗਾ ਨਾ ਦੋ ਦੋ ਸੌ
ਨਹੀਂ ਤੇ ਭੁੱਲ ਜੇ ਲਾਡੀ ਭਾਈ ਜੋਗੇ ਸੂਟ ਦਵਾਂਗਾ ਸਿਰਫ 16
ਕਾਊਂਟਰ ਤੇ ਮਿਲ ਜਾਣਗੇ ਚਲੋ ਸਵੇਰੇ 12 ਵਜੇ ਕਰ ਤੇ ਨਹੀਂ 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 12 ਨਹੀਂ
ਨਹੀਂ ਦੇਖਾਂਗਾ ਨਹੀਂ ਦਵਾਂਗਾ।
11 ਵਜੇ ਤੱਕ।
11 ਵਜੇ ਤੱਕ
10 ਵਜੇ ਦੁਕਾਨ ਖੋਲਣੀ 11 ਵਜੇ ਤੱਕ ਜਿਹੜਾ ਆ ਗਿਆ।
ਅੱਛਾ ਇੱਕ ਗੱਲ ਹੋਰ ਪੇਪਰ ਅਹੀ ਲਾਂਦੇ ਨਹੀਂ ਜੇ ਅੱਧਾ ਕੰਮ ਕੰਪਿਊਟਰ ਦਾ ਹੈ, ਅੱਧਾ ਸਾਗਰ ਆਰੀ ਦਾ
11 ਵਜੇ ਤੱਕ ਜਿਹੜਾ
ਅੱਧਾ ਆ ਰਹੀ ਦਾ।
ਸਮਝ ਉਹਨੂੰ ਆਣੀ ਹੈ ਜਿਹੜਾ ਬੁਟੀਕ ਸਟਾਈਲ ਸੂਟ ਪਾਉਂਦਾ ਲੈਂਥ ਦਾ ਕੋਈ ਚੱਕਰ ਨਹੀਂ ਚੌੜਾਈ ਦਾ ਕੋਈ ਚੱਕਰ ਨਹੀਂ ਬਾਂਹ ਆਪਾਂ ਬਣਾਈ ਜੇ ਲਾਈਟ ਦੇ ਅੱਗੇ ਟਾਈ ਡਾਈ ਪਿੱਛੇ ਟਾਈ ਡਾਈ ਬਾਟਮ ਨਾਲ ਡਿਜ਼ਾਈਨਰ ਸੂਟ ਅਗਲੀ ਗੱਲ ਵੈਰੀ ਲਗਜ਼ਰੀ ਸੂਟ।